ਹਾਂਜੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਮੇਰੇ ਵੱਲੋਂ, ਯਾਨੀ ਕਿ ਮੈਡਮ Sandeep Kaur, ਗੌਰਮੈਂਟ ਆਦਰਸ਼ ਸਕੂਲ ਬਠਿੰਡਾ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਬੇਟਾ, ਅੱਜ ਅਸੀਂ 6th class ਤੇ ਮੈਥ ਦੀ ਬੁੱਕ ਵਿੱਚੋਂ ਪੇਜ ਨੰਬਰ 23 ਤੇ ਹੈ ਜਿਹੜਾ ਐਕਸਰਸਾਈਜ਼ ਨੰਬਰ 1.3, ਇਹ ਕਰਨ ਜਾ ਰਹੇ ਹਾਂ। ਇਹ ਐਕਸਰਸਾਈਜ਼ ਹੈ ਜਿਹੜੀ ਵੈਰੀ ਈਜ਼ੀ ਹੈ। ਇਹਦੇ ਵਿੱਚ ਜਿਹੜਾ ਹੈਗਾ ਨੀਅਰੈਸਟ ਵੈਲਿਊ ਜਿਹੜੀ ਫਾਈਂਡ ਆਊਟ ਕਰਨੀ ਹੁੰਦੀ ਹੈ, ਫਿਰ ਉਸਨੂੰ ਪਲੱਸ ਕਰਨਾ ਹੁੰਦਾ। ਇਹ ਇਸ ਤਰ੍ਹਾਂ ਦੇ ਸਵਾਲ ਤੁਸੀਂ ਪੰਜਵੀਂ ਕਲਾਸ ਵਿੱਚ ਕਰ ਚੁੱਕੇ ਹੋ ਪਹਿਲਾਂ। ਤਾਂ ਜੇਕਰ ਕਿਸੇ ਨੂੰ ਇਸ ਮੈਂ ਐਕਸਰਸਾਈਜ਼ ਸਮਝਾ ਰਹੀ ਹਾਂ, ਕੋਈ ਕਮੀ ਰਹਿ ਗਈ, ਸਮਝ ਨਾ ਆਈ, ਤਾਂ ਤੁਸੀਂ ਪੰਜਵੀਂ ਕਲਾਸ ਦੀ ਜਿਹੜੀ ਵੀਡੀਓ ਬਣੀ ਹੋਈ ਹੈ ਆਪਣੀ, ਉਹ ਵੀ ਨਾਲ ਜਿਹੜੀ ਹੈਗੀ ਫੋਲੋ ਕਰ ਸਕਦੇ ਹੋ। ਮੈਂ ਉਹਦਾ ਲਿੰਕ ਤੁਹਾਨੂੰ ਇਸ ਦੇ ਵੀਡੀਓ ਦੇ ਕਮੈਂਟ ਬਾਕਸ ਵਿੱਚ ਦੇ ਦੇਵਾਂਗੀ। ਤਾਂ ਲਓ ਬੇਟਾ, ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਬੱਚਿਆਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਬੱਚੇ ਆਪਣਾ ਚੈਨਲ ਹੁਣੇ ਸਬਸਕ੍ਰਾਈਬ ਕਰ ਲਓ। ਤਾਂ ਦੇਖੋ, ਫਸਟ ਕੁਐਸਚਨ ਹੈ, estimate each of the following using general rules. ਤਾਂ ਤੁਸੀਂ ਦੋ ਫਿਗਰਸ ਦਿੱਤੀਆਂ ਹੋਈਆਂ, ਉਹਨਾਂ ਦੋਨਾਂ ਦਾ ਜੋੜ ਪਤਾ ਕਰਨਾ ਹੈ, ਉਹਨਾਂ ਦੋਨਾਂ ਨੂੰ ਪਲੱਸ ਕਰਨਾ ਹੈ ਅਤੇ ਉਸਦੀ ਐਸਟੀਮੇਟ ਵੈਲਿਊ ਫਾਈਂਡ ਆਊਟ ਕਰਨੀ ਹੈ। ਤਾਂ ਇਹ ਸਾਰੇ ਸਵਾਲ ਆ ਜਿਹੜੇ ਮੈਂ ਇਹ ਪੇਜ 'ਤੇ ਕੀਤੇ ਹੋਏ ਆ। ਮੈਂ ਦੋਨੋਂ ਮੀਡੀਅਮ ਦੇ ਵਿੱਚ ਤੁਹਾਨੂੰ ਸਮਝਾਵਾਂਗੀ, ਪੰਜਾਬੀ ਮੀਡੀਅਮ ਵਿੱਚ ਵੀ ਔਰ ਇੰਗਲਿਸ਼ ਮੀਡੀਅਮ ਵਿੱਚ ਵੀ। ਤਾਂ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇ ਵਿੱਚ ਕੀ ਹੈ? ਇਹਨਾਂ ਨੇ ਦਿੱਤਾ ਹੋਇਆ ਹੈ 837 ਪਲੱਸ 987। ਤਾਂ ਤੁਸੀਂ ਇਹਨਾਂ ਦੋਨਾਂ ਨੂੰ ਕੀ ਕਰਨਾ ਹੈ? ਪਲੱਸ ਕਰਨਾ ਹੈ। ਬਟ ਤੁਸੀਂ ਜਿਹੜੀ ਹੈਗੀ ਹੈ ਇਸ ਦੀ round off value find out ਕਰਨੀ ਹੈ, estimated round off value find out ਕਰਨੀ ਹੈ, ਵੀ ਰਾਊਂਡ ਫਿਗਰ ਪਤਾ ਕਰਨੀ ਹੈ। ਕਹਿਣ ਤੋਂ ਭਾਵ ਜੇ ਮੰਨ ਲਓ 3 ਦਿੱਤਾ ਹੋਵੇ ਤਾਂ 3 ਦੀ ਰਾਊਂਡ ਫਿਗਰ ਕੀ ਹੋਊਗੀ, 10 ਦਿੱਤਾ ਹੋਵੇ ਤਾਂ, ਸੌਰੀ, 9 ਦਿੱਤਾ ਹੋਵੇ ਤਾਂ 9 ਦੀ ਰਾਊਂਡ ਫਿਗਰ ਕੀ ਹੋਊਗੀ। ਉਵੇਂ ਜੇਕਰ 837 ਜਿਹੜਾ ਦਿੱਤਾ ਹੋਇਆ ਹੈ ਫਸਟ ਕੁਐਸਚਨ ਦੇ ਵਿੱਚ, ਇਹਦੀ ਰਾਊਂਡ ਫਿਗਰ ਕੀ ਹੋਏਗੀ, ਠੀਕ ਹੈ, ਐਂਡ 987 the round figure ਕੀ ਹੋਏਗੀ। ਤਾਂ ਇਹ ਜਿਹੜੀ ਰਾਊਂਡ ਫਿਗਰ ਹੈ, ਆਪਾਂ ਪਿਛਲੇ ਸਾਲ ਪੰਜਵੀਂ ਕਲਾਸ ਦੇ ਜਿਹੜੀ ਵੀਡੀਓ ਹੈਗੀ ਉਹਦੇ ਵਿੱਚ ਤੁਹਾਨੂੰ ਕੱਢਣੀ ਸਿਖਾਈ ਸੀ। ਮੈਂ ਇਸ ਵਿੱਚ ਵੀ ਦੁਬਾਰਾ ਥੋੜ੍ਹਾ ਜਿਹਾ ਦੱਸ ਦਿੰਦੀ ਹੈ ਵੀ 837 ਹੈ ਜਿਹੜੇ, ਤੁਸੀਂ ਇਸ ਦੀ round off to nearest 100 of this find out ਕਰਨੀ ਹੈ, ਰਾਊਂਡ ਆਫ ਫਾਈਂਡ ਆਊਟ ਕਰਨੀ ਹੈ 837 ਦੀ ਨੀਅਰੈਸਟ 100, ਠੀਕ ਹੈ। ਤਾਂ ਇਹਦੇ ਵਿੱਚ ਇਹਨਾਂ ਨੇ ਮੈਂਸ਼ਨ ਨਹੀਂ ਕੀਤਾ ਹੋਇਆ ਤੁਸੀਂ ਨੀਅਰੈਸਟ 10 ਫਾਈਂਡ ਆਊਟ ਕਰਨੀ ਹੈ ਕਿ 100 ਫਾਈਂਡ ਆਊਟ ਕਰਨੀ ਹੈ। 1000 ਤਾਂ ਫਾਈਂਡ ਆਊਟ ਕੀਤੀ ਨਹੀਂ ਜਾ ਸਕਦੀ ਕਿਉਂਕਿ ਇਹਦੇ ਸਿਰਫ 3 ਡਿਜਿਟ ਹੀ ਹੈ। 1000 ਫਾਈਂਡ ਆਊਟ ਕਰਨ ਵਾਸਤੇ ਸਾਨੂੰ 4 ਡਿਜਿਟ ਚਾਹੀਦੇ ਹੈ। ਤਾਂ ਨੀਅਰੈਸਟ ਜਿਹੜੀ ਹੈਗੀ ਆ 100 ਫਾਈਂਡ ਆਊਟ ਕਰਨ ਜਾ ਰਹੇ ਹਾਂ ਇਹਦੀ ਆਪਾਂ, ਇਸ ਦੀ ਵੀ 100 ਫਾਈਂਡ ਆਊਟ ਕਰਾਂਗੇ। ਇਹਦੇ ਵਿੱਚ ਜਦੋਂ ਮੈਂਸ਼ਨ ਨਹੀਂ ਕੀਤਾ ਹੁੰਦਾ ਵੀ ਤੁਸੀਂ ਨੀਅਰੈਸਟ ਕਿਹੜੀ ਵੈਲਿਊ ਫਾਈਂਡ ਆਊਟ ਕਰਨੀ ਹੈ, ਵੀ ਨੇੜਲੀ ਜਿਹੜੀ ਹੈਗੀ ਹੈ ਸੈਂਕੜੇ ਵਾਲੀ ਪਤਾ ਕਰਨੀ ਹੈ ਕਿ ਦਹਾਈ ਵਾਲੀ ਪਤਾ ਕਰਨੀ ਹੈ ਕਿ ਹਜ਼ਾਰ ਵਾਲੀ ਪਤਾ ਕਰਨੀ ਹੈ, ਜਦੋਂ ਨਹੀਂ ਦਿੱਤਾ ਹੋਊਗਾ ਤਾਂ ਉਦੋਂ ਅਸੀਂ ਆਪਣੇ ਆਪ ਹੀ ਜੇ ਉਹ ਰਕਮ 3 ਅੰਕਾਂ ਦੀ ਹੋਏਗੀ, 3 ਡਿਜਿਟ ਦੀ ਹੋਏਗੀ, ਤਾਂ ਅਸੀਂ ਉਸ ਦਾ ਨੀਅਰੈਸਟ 100, ਮਤਲਬ ਨੇੜਲੇ ਸੈਂਕੜੇ ਦੇ ਜਿਹੜਾ ਸਥਾਨ ਦਾ ਨਿਕਟੀਕਰਨ ਹੋਊਗਾ, ਅਸੀਂ ਉਹ ਪਤਾ ਕਰਾਂਗੇ।
ਤਾਂ 837 ਹੈ ਜਿਹੜਾ ਇਹਦਾ, ਜਦੋਂ ਤੁਸੀਂ ਨੇੜਲੇ 100 ਦੇ ਨੇੜਲੇ ਸੈਂਕੜੇ, 837 ਦਾ ਨੇੜਲੇ ਸੈਂਕੜੇ ਦੇ ਸਥਾਨ ਤੱਕ ਨਿਕਟੀਕਰਨ ਪਤਾ ਕਰਨਾ, ਤਾਂ ਤੁਸੀਂ it means ਇਹ ਪਤਾ ਕਰਨਾ ਵੀ ਆਹ ਜਿਹੜਾ 8 ਹੈ ਇਹ ਚੇਂਜ ਹੋਊਗਾ ਕਿ ਨਹੀਂ ਹੋਊਗਾ। ਤਾਂ 8 ਚੇਂਜ ਹੋਊਗਾ ਕਿ ਨਹੀਂ ਹੋਊਗਾ, ਉਹਦੇ ਵਾਸਤੇ ਤੁਹਾਨੂੰ ਉਸ ਤੋਂ ਅਗਲਾ ਅੱਖਰ, ਮਤਲਬ ਦਹਾਈ ਵਾਲਾ ਅੰਕ ਹੈ ਜਿਹੜਾ, ਉਹ ਦੇਖਿਆ ਕਰਾਂਗੇ। ਜੇਕਰ ਉਹ 0 1 2 3 4 ਹੋਊਗਾ, ਫਿਰ ਤਾਂ ਇਹ ਚੇਂਜ ਨਹੀਂ ਹੁੰਦਾ। ਜੇ ਇਹ 5 ਤੋਂ ਲੈ ਕੇ 5 6 7 8 9 ਹੋਏਗਾ, ਤਾਂ ਫਿਰ ਇਹ ਚੇਂਜ ਹੋਇਆ ਕਰੇਗਾ। ਤਾਂ ਹੁਣ ਇਹ 0 1 2 3 4 ਦੇ ਵਿਚਾਲੇ ਆ ਰਿਹਾ, ਤਾਂ ਇਹਦਾ ਮਤਲਬ ਆਹ ਜਿਹੜਾ 8 ਹੈ ਇਹ ਚੇਂਜ ਨਹੀਂ ਹੋਊਗਾ, 8 ਦਾ 8 ਰਹਿ ਜਾਊਗਾ, ਬਾਕੀ ਦੀਆਂ ਆਹ ਦੋਨੇ ਜ਼ੀਰੋਜ਼ ਲੱਗ ਜਾਣਗੀਆਂ। ਤਾਂ ਸਾਡਾ ਆਨਸਰ ਕਿੰਨਾ ਆ ਜਾਊਗਾ? 800 ਆ ਜਾਊਗਾ, ਠੀਕ ਹੈ। ਅਤੇ ਉਵੇਂ ਜੇਕਰ ਹੀ ਜਿਹੜਾ ਹੈਗਾ 987 ਦਾ ਨੇੜਲੇ ਸੈਂਕੜੇ ਸਥਾਨ ਤੱਕ ਨਿਕਟੀਕਰਨ ਪਤਾ ਕਰਨ ਵਾਸਤੇ ਕੀ ਕਰੋਗੇ ਤੁਸੀਂ? ਦੇਖਣਾ ਹੈਗਾ ਵੀ 9 ਆ ਜਿਹੜਾ ਉਹ ਚੇਂਜ ਹੋਏਗਾ ਕਿ ਨਹੀਂ ਹੋਏਗਾ, ਮਤਲਬ ਉਹਦੇ ਵਿੱਚ ਇੱਕ ਪਲੱਸ ਹੋਊਗਾ ਕਿ ਨਹੀਂ ਹੋਊਗਾ। ਤਾਂ ਤੁਸੀਂ ਉਹਦੇ ਵਾਸਤੇ ਕੀ ਦੇਖੋਗੇ? ਇਸ ਤੋਂ ਅਗਲਾ ਅੱਖਰ, ਮਤਲਬ ਦਹਾਈ ਵਾਲਾ ਅੰਕ ਦੇਖੋਗੇ। ਦਹਾਈ ਵਾਲੇ ਅੰਕ ਦੇ ਵਿੱਚ ਜੇਕਰ 0 ਤੋਂ ਲੈ ਕੇ 4 ਤੱਕ ਹੋਵੇ, ਫਿਰ ਤਾਂ ਚੇਂਜ ਨਹੀਂ ਹੁੰਦਾ ਆਹ। ਅਤੇ ਹੁਣ ਇੱਥੇ ਕਿੰਨਾ ਆ ਗਿਆ? 5 ਤੋਂ ਲੈ ਕੇ 9 ਦੇ ਵਿਚਕਾਰ, ਤਾਂ ਇਹਦਾ ਮਤਲਬ ਆਹ ਵਾਲਾ ਅੰਕ ਹੈ ਜਿਹੜਾ ਚੇਂਜ ਹੋਵੇਗਾ, ਤਾਂ ਇਹਦੇ ਵਿੱਚ ਇੱਕ ਪਲੱਸ ਹੋ ਜਾਏਗਾ। ਤਾਂ ਆਪਣਾ ਕਿਵੇਂ ਬਣ ਜੂਗਾ? ਤੁਹਾਡੇ ਕੋਲੇ 9 ਆ, ਪਿੱਛੋਂ ਬਾਅਦ ਵਿੱਚ ਦੋ ਜ਼ੀਰੋਸ ਤਾਂ ਆਪਾਂ ਲਾਉਣੀਆਂ ਹੀ ਲਾਉਣੀਆਂ ਹੁੰਦੀਆਂ ਆਹ ਵਾਲੀਆਂ, ਤਾਂ ਇਹਦੇ ਵਿੱਚ ਇੱਕ ਜੁੜ ਜਾਏਗਾ, ਤਾਂ ਸਾਡਾ ਕਿੰਨਾ ਆਨਸਰ ਆ ਜਾਊਗਾ? 1000 ਬਣ ਜਾਏਗਾ, ਠੀਕ ਹੈ। ਜੇਕਰ ਇਸ ਤਰ੍ਹਾਂ ਨਹੀਂ ਸਮਝ ਆਉਂਦਾ ਤਾਂ ਅਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ, ਜਿਵੇਂ ਤੁਹਾਨੂੰ ਮੈਂ ਪਿਛਲੇ ਸਾਲ ਦੱਸਿਆ ਸੀਗਾ ਵੀ ਅਸੀਂ ਇਹ ਦੇਖਣਾ ਵੀ ਇੱਥੇ 900 ਤੋਂ ਲੈ ਕੇ 1000 ਦੇ ਵਿੱਚ ਵਿੱਚ ਰਕਮ ਹੈਗੀ ਹੈ। ਇੱਥੇ ਕਿੰਨੀ ਹੋਊਗੀ? 910 ਹੋਏਗੀ, 920, 930, 940, ਤਾਂ 940 ਤੱਕ ਇੱਥੇ ਹੋਏਗਾ, ਠੀਕ ਹੈ। ਅਤੇ ਇੱਧਰ ਕਿੰਨਾ ਹੋਊਗਾ? 950, 960, 970, 980, 990, ਠੀਕ ਹੈ। ਤਾਂ 987 ਹੈ ਜਿਹੜਾ ਉਹ ਆਪਣਾ ਇੱਥੇ ਜੇ ਆਊਗਾ, ਠੀਕ ਹੈ। It means ਜਦੋਂ ਆਪਣੀ ਗੱਡੀ ਇੱਥੇ ਖੜ੍ਹੀ ਹੋਊਗੀ ਤਾਂ ਰੁੜ ਕੇ ਕਿੱਧਰ ਨੂੰ ਜਾਊਗੀ? ਇੱਧਰ ਨੂੰ, ਠੀਕ ਹੈ। ਜਿਵੇਂ ਤੁਹਾਡੀ ਬੁੱਕ ਦੇ ਵਿੱਚ ਵੀ ਇਹਨਾਂ ਨੇ ਦਿਖਾਇਆ ਹੋਇਆ ਹੈ ਵੀ ਜਿਹੜੀ ਗੱਡੀ ਹੈ ਉਹ 5 ਤੋਂ ਬਾਅਦ ਜਦੋਂ ਹੁੰਦੀ ਹੈ ਕੋਈ ਫਿਗਰ, ਤਾਂ ਉਹ ਰੁੜ ਕੇ ਅਗਲੇ ਜਿਹੜਾ ਹੈਗਾ ਪੁਆਇੰਟ 'ਤੇ ਚਲੀ ਜਾਂਦੀ ਹੈ, ਪਹਿਲੇ ਪੁਆਇੰਟ 'ਤੇ ਨਹੀਂ ਰਹਿੰਦੀ। ਪਹਿਲੇ ਪੁਆਇੰਟ 'ਤੇ ਉਦੋਂ ਆਊਗੀ ਜੇਕਰ 4 ਤੋਂ ਘੱਟ ਹੋਏਗੀ, ਠੀਕ ਹੈ। ਆਹ ਦੇਖੋ, ਤੁਹਾਨੂੰ ਦੱਸਿਆ ਹੋਇਆ ਨਾ, ਇੱਥੇ 30 ਆ ਗਿਆ, 31 ਆ ਗਿਆ, 32 ਆ ਗਿਆ, 33 ਆ ਗਿਆ, 34। 34 ਤੱਕ ਤਾਂ ਅਸੀਂ ਇੱਧਰਲੀ ਲਾਈਨ ਵੱਲ ਜਾਵਾਂਗੇ। ਜੇ ਅਸੀਂ 34 'ਤੇ ਖੜ੍ਹੇ ਹਾਂ ਤਾਂ ਸਾਡੀ ਗੱਡੀ ਜਿਹੜੀ ਰੁੜ ਕੇ ਬੈਕ ਇੱਧਰ ਨੂੰ ਜਾਏਗੀ। 34 ਤੋਂ ਬਾਅਦ ਜੇਕਰ ਗੱਡੀ ਹੋਏਗੀ, ਇਹਨਾਂ ਨੇ 35 ਉੱਪਰ ਲਿਖਤਾ, ਪਰ ਇਹਨਾਂ ਨੇ ਗੱਡੀ ਦਾ ਮੂੰਹ ਇੱਧਰ ਬਣਾਇਆ ਹੋਇਆ, it means ਗੱਡੀ ਹੈ ਜਿਹੜੀ ਰੁੜ ਕੇ ਇੱਧਰ ਨੂੰ ਹੀ ਜਾਏਗੀ, ਠੀਕ ਹੈ। ਮੈਂ 35 ਜਿਹੜਾ ਤੁਹਾਨੂੰ ਇੱਥੇ ਲਿਖਾਉਂਦੀ ਹੁੰਦੀ ਹਾਂ ਇੱਧਰਲੀ ਸਾਈਡ 'ਤੇ, ਵੀ ਅੰਡਰਸਟੂਡ ਹੀ ਹੈ ਵੀ 34 ਤੱਕ ਇੱਥੇ ਲਿਖ ਲਓ, 35 ਤੋਂ ਲੈ ਕੇ 40 ਤੱਕ ਇੱਥੇ ਲਿਖ ਲਓ। 30 ਤੋਂ 40 ਦੇ ਵਿਚਕਾਰ ਜੇਕਰ ਇੰਟਰਵਲ ਹੈਗਾ ਤਾਂ ਤੁਹਾਡੀ ਜਿਹੜੀ ਗੱਡੀ ਹੈ, ਜੇ ਤੁਸੀਂ 34 'ਤੇ ਖੜ੍ਹੇ ਆ ਤਾਂ ਗੱਡੀ 30 'ਤੇ ਆਊਗੀ, 33 'ਤੇ ਖੜ੍ਹੇ ਆ ਗੱਡੀ 30 'ਤੇ ਆਊਗੀ, ਠੀਕ ਹੈ। ਜੇ ਤੁਸੀਂ 35 'ਤੇ ਖੜ੍ਹੇ ਆ ਤਾਂ ਗੱਡੀ ਤੁਹਾਡੀ ਇੱਧਰ ਜਾਊਗੀ 40 'ਤੇ, 36 'ਤੇ ਖੜ੍ਹੇ ਆ ਤਾਂ ਵੀ ਗੱਡੀ ਇੱਧਰ ਜਾਏਗੀ।
ਠੀਕ ਹੈ। ਤਾਂ ਇੱਥੋਂ ਜੇ ਤੁਹਾਨੂੰ ਕਨਫਿਊਜ਼ਨ ਹੁੰਦੀ ਹੈ ਤਾਂ ਤੁਹਾਨੂੰ ਜਿਵੇਂ ਮੈਂ ਪਹਿਲਾਂ ਪਿਛਲੀ ਕਲਾਸ ਦੇ ਵਿੱਚ ਸਮਝਾਇਆ ਹੋਇਆ, ਤੁਸੀਂ ਉਵੇਂ ਹੀ ਕਰ ਲਿਆ ਕਰੋ। 0 ਤੋਂ ਲੈ ਕੇ 4 ਤੱਕ ਆ, ਦੇਖੋ, 0, 1, 2, 3, 4, 0 ਤੋਂ ਲੈ ਕੇ 4 ਤੱਕ ਇੱਧਰ ਲਿਖ ਲਿਆ ਕਰੋ, 5 ਤੋਂ ਲੈ ਕੇ 9 ਤੱਕ ਇੱਧਰ ਲਿਖ ਲਿਆ ਕਰੋ। ਤਾਂ ਉਦੋਂ ਬਾਅਦ ਤੁਹਾਨੂੰ ਜਿਹੜਾ ਕਲੀਅਰ ਹੋ ਜਾਂਦਾ ਵੀ ਸਾਡੀ ਗੱਡੀ ਕਿੱਥੇ ਜਾਏਗੀ, ਠੀਕ ਹੈ। ਤਾਂ ਇਹ ਫਸਟ ਕੁਐਸਚਨ ਦੇ ਵਿੱਚ ਤੁਹਾਨੂੰ ਮੈਂ ਚੰਗੀ ਤਰ੍ਹਾਂ ਸਮਝਾਤਾ ਵੀ ਜਿਹੜੀ ਤੁਹਾਡੀ ਗੱਡੀ ਹੈ ਕਿੱਧਰ ਨੂੰ ਜਾਏਗੀ। ਤਾਂ ਇਸ ਤਰ੍ਹਾਂ ਜਿਹੜਾ ਹੈਗਾ ਹੁਣ ਤੁਹਾਡਾ ਐਸਟੀਮੇਟ ਵੈਲਿਊ ਜਿਹੜੀ ਆ ਗਈ ਇਸ ਦੀ, ਇਸ 987 ਦੀ, ਉਹ ਆ ਗਈ ਤੁਹਾਡੀ 1000 ਆ ਗਈ, ਠੀਕ ਹੈ, ਰਾਊਂਡ ਆਫ ਵੈਲਿਊ। ਤਾਂ ਇਹਨਾਂ ਦੋਨਾਂ ਦਾ ਤੁਸੀਂ ਕੀ ਕਰਨਾ ਹੈ? ਪਲੱਸ ਕਰਨਾ ਹੈ। ਇਹਦਾ ਰਾਊਂਡ ਆਫ 800 ਆ ਗਿਆ, ਇਹਦਾ ਰਾਊਂਡ ਆਫ 9000 ਆ ਗਿਆ। ਦੋਨਾਂ ਦਾ ਤੁਸੀਂ ਕੀ ਕਰਨਾ ਹੈ? ਐਡੀਸ਼ਨ ਕਰਨੀ ਹੈ। ਐਡੀਸ਼ਨ ਕਰਕੇ ਤੁਹਾਡਾ ਆਨਸਰ ਕਿੰਨਾ ਆ ਗਿਆ? 1800, ਠੀਕ ਹੈ। ਚਲੋ ਆਪਾਂ ਅਗਲਾ ਕੁਐਸਚਨ ਕਰਦੇ ਹਾਂ। ਅਗਲੇ ਕੁਐਸਚਨ ਦੇ ਵਿੱਚ ਕੀ ਕਰਨਾ ਹੈਗਾ? ਘਟਾਓ ਕਰਨੀ ਹੈ। ਜੋੜ ਘਟਾਓ ਤੁਹਾਨੂੰ ਸਾਰਿਆਂ ਨੂੰ ਆਉਂਦੀ ਹੈ, ਠੀਕ ਹੈ। ਐਡੀਸ਼ਨ ਸਬਟਰੈਕਸ਼ਨ ਤੁਹਾਨੂੰ ਸਾਰਿਆਂ ਨੂੰ ਆਉਂਦੀ ਹੈ, ਸਿਰਫ round off value find out ਕਰਨੀ ਹੈ। ਉਹ ਵੀ ਤੁਹਾਨੂੰ ਪਿਛਲੇ ਸਾਲ ਸਿਖਾਈ ਹੋਈ ਹੈ, ਇਸ ਵਾਰ ਮੈਂ ਥੋੜ੍ਹੀ ਥੋੜ੍ਹੀ ਜਿਹੀ ਰਿਵੀਜ਼ਨ ਕਰਵਾ ਰਹੀ ਹਾਂ ਰਾਊਂਡ ਆਫ। ਤਾਂ ਇਹ ਹੈਗਾ 783। ਤਾਂ 783 ਦੀ ਰਾਊਂਡ ਆਫ ਤੁਸੀਂ 100 ਦੇ ਵਿੱਚ ਹੀ ਫਾਈਂਡ ਆਊਟ ਕਰਨੀ ਹੈ, round off to nearest 100, ਠੀਕ ਹੈ, ਆਫ this. ਤਾਂ ਇਹਦੀ 100 ਦੇ ਵਿੱਚ ਤੁਸੀਂ ਜਿਹੜਾ ਹੈ ਰਾਊਂਡ ਆਫ ਫਾਈਂਡ ਆਊਟ ਕਰਨੀ ਹੈ, ਮਤਲਬ ਨੇੜਲੇ ਸੈਂਕੜੇ ਵਿੱਚ ਨਿਕਟੀਕਰਨ ਕਰਨਾ ਹੈ ਇਹਦਾ। ਕਿਉਂ ਕਰਨਾ? ਕਿਉਂਕਿ ਤਿੰਨ ਡਿਜਿਟ ਦਿੱਤੇ ਹੋਏ ਹੈ, 100 ਵਾਲੇ ਡਿਜਿਟ, 700 ਵਾਲੇ ਡਿਜਿਟ ਦਿੱਤਾ ਹੋਇਆ, ਠੀਕ ਹੈ, 100 ਵਾਲਾ, ਤਾਂ ਇੱਥੇ ਵੀ 400 ਵਾਲਾ ਡਿਜਿਟ ਦਿੱਤਾ ਹੋਇਆ। ਤਾਂ ਜੇਕਰ ਤੁਹਾਨੂੰ ਸੈਂਕੜੇ ਵਾਲਾ ਦਿੱਤਾ ਤਾਂ ਤੁਸੀਂ ਸੈਂਕੜੇ ਵਾਲਾ ਨਿਕਟੀਕਰਨ ਹੀ ਕਰਨਾ ਹੈ, ਕਿਉਂਕਿ ਇਹਨਾਂ ਨੇ ਸਟੇਟਮੈਂਟ ਦੇ ਵਿੱਚ ਮੈਂਸ਼ਨ ਨਹੀਂ ਕਰਿਆ ਵੀ ਤੁਸੀਂ ਦਹਾਈ ਵਾਲਾ ਨਿਕਟੀਕਰਨ ਕਰਨਾ ਹੈ ਜਾਂ ਸੈਂਕੜੇ ਵਾਲਾ ਕਰਨਾ ਜਾਂ ਹਜ਼ਾਰ ਵਾਲਾ ਕਰਨਾ ਜਾਂ 10,000 ਵਾਲਾ ਕਰਨਾ। ਤਾਂ ਤੁਸੀਂ ਜਿਹੜੀ ਇੱਥੇ ਆਪਣੇ ਕੋਲ ਵੱਡੀ ਰਕਮ ਹੋਇਆ ਕਰੇਗੀ, ਠੀਕ ਹੈ, ਜਿੱਥੋਂ ਤੱਕ ਰਕਮ ਦਿੱਤੀ ਹੋਇਆ ਕਰੇਗੀ, ਸੈਂਕੜੇ ਤੱਕ ਦਿੱਤੀ ਹੈ ਤਾਂ ਤੁਸੀਂ ਸੈਂਕੜੇ ਵਾਲਾ ਨਿਕਟੀਕਰਨ ਕਰੋਗੇ। ਜੇ ਦਹਾਈ ਤੱਕ ਰਕਮ ਦਿੱਤੀ ਹੈ, ਤੁਸੀਂ ਦਹਾਈ ਵਾਲਾ ਨਿਕਟੀਕਰਨ ਕਰੋਗੇ। ਜੇ ਹਜ਼ਾਰ ਵਾਲੀ ਰਕਮ ਦਿੱਤੀ ਹੈ ਤਾਂ ਹਜ਼ਾਰ ਤੱਕ ਨਿਕਟੀਕਰਨ ਫਾਈਂਡ ਆਊਟ ਕਰਿਆ ਕਰਾਂਗੇ, ਠੀਕ ਹੈ। ਤਾਂ ਹੁਣ ਇਹਦੇ ਵਿੱਚ ਤੁਸੀਂ ਕੀ ਕਰਨਾ ਹੈ? 700 ਦਾ ਨੀਅਰੈਸਟ ਵੈਲਿਊ ਫਾਈਂਡ ਆਊਟ ਕਰਨੀ ਹੈ, ਠੀਕ ਹੈ, ਨੀਅਰੈਸਟ 100 ਦੇ ਵਿੱਚ ਵੈਲਿਊ ਫਾਈਂਡ ਆਊਟ ਕਰਨੀ ਹੈ। ਤਾਂ ਕੀ ਆਊਗਾ? ਤਾਂ ਉਹਦੇ ਵਿੱਚ ਤੁਹਾਨੂੰ ਦੱਸਿਆ ਹੀ ਹੋਇਆਗਾ ਵੀ ਇਹਦਾ ਪਤਾ ਕਰਨਾ ਹੈ ਵੀ ਇਹ ਚੇਂਜ ਹੋਵੇਗਾ ਕਿ ਨਹੀਂ ਹੋਏਗਾ 7। ਤਾਂ ਇਸ ਤੋਂ ਇਹਦੇ ਲਈ ਤੁਹਾਨੂੰ ਅਗਲਾ ਅੱਖਰ ਦੇਖਣਾ ਪਏਗਾ। ਜੇਕਰ ਉਹ 5 ਤੋਂ ਲੈ ਕੇ 9 ਦੇ ਵਿਚਕਾਰ ਹੈ, ਠੀਕ ਹੈ, ਤਾਂ ਫਿਰ ਕੀ ਹੋਊਗਾ? ਚੇਂਜ ਹੋਏਗਾ। ਕੀ ਚੇਂਜ ਹੋਏਗਾ? ਆਹ ਵਾਲਾ, ਇਹਦੇ ਵਿੱਚ ਇੱਕ ਜੁੜੂਗਾ। ਜੇਕਰ ਇਹ 0 ਤੋਂ 4 ਤੱਕ ਹੁੰਦਾ, ਫਿਰ ਆਹ ਚੇਂਜ ਨਹੀਂ ਹੁੰਦਾ, ਫਿਰ ਇਹ 7 ਦਾ 7 ਰਹਿ ਜਾਂਦਾ, ਬਾਅਦ ਵਾਲੀਆਂ ਦੋ ਜ਼ੀਰੋਆਂ ਲੱਗ ਜਾਂਦੀਆਂ। ਹੁਣ ਬਾਅਦ ਵਾਲੀਆਂ ਦੋ ਜ਼ੀਰੋਜ਼ ਤਾਂ ਲੱਗਣੀਆਂ ਲੱਗਣੀਆਂ, ਸਿਰਫ ਇਹ ਦੇਖਣਾ ਵੀ ਇਹਦੇ ਵਿੱਚ ਇੱਕ ਜੁੜੂਗਾ ਕਿ ਨਹੀਂ ਜੁੜੂਗਾ। ਇਹਦੇ ਵਿੱਚ ਇੱਕ ਜੁੜੂਗਾ, ਕਿਉਂ? ਕਿਉਂਕਿ ਇੱਥੇ ਜਿਹੜਾ ਹੈਗਾ ਡਿਜਿਟ ਪਿਆ ਹੈਗਾ, ਉਹ 5 ਤੋਂ ਲੈ ਕੇ 9 ਦੇ ਵਿਚਕਾਰ ਵਾਲਾ ਹੈ, ਠੀਕ ਹੈ, 5, 6, 7, 8, 9 ਦੇ ਵਿਚਕਾਰ ਵਾਲਾ ਹੈ, ਠੀਕ ਹੈ। ਤਾਂ ਕਰਕੇ ਇੱਥੇ ਜਿਹੜਾ ਹੈਗਾ ਇੱਕ ਜੁੜ ਜੂਗਾ, ਇਹ 8 ਬਣ ਜੂਗਾ, ਆਹ ਦੋ ਜ਼ੀਰੋਜ਼ ਲੱਗ ਜਾਣਗੀਆਂ। ਇਵੇਂ ਜੇਕਰ ਹੁਣ ਆਪਾਂ ਆਹ ਦੇਖਦੇ ਹਾਂ, ਜਿਵੇਂ 427 ਹੈ, ਤਾਂ ਇਹਦੇ ਵਿੱਚ ਕੀ ਕਰਨਾ ਤੁਸੀਂ? ਇਹ ਦੇਖਣਾ ਵੀ ਜਿਹੜਾ ਚੌਂਕਾ ਇਹ ਚੇਂਜ ਹੋਏਗਾ ਕਿ ਨਹੀਂ ਹੋਏਗਾ।
ਇਹਦੇ ਵਾਸਤੇ ਸਾਨੂੰ ਕੀ ਕਰਨਾ ਪਊ? ਦਹਾਈ ਵਾਲਾ ਅੰਕ ਦੇਖਣਾ ਪਊਗਾ, ਠੀਕ ਹੈ। 10 ਪਲੇਸ ਵਾਲਾ ਜਿਹੜਾ ਹੈਗਾ, ਜੇ ਤੁਸੀਂ 100 ਵਾਲਾ ਚੇਂਜ ਕਰਨਾ ਕਿ ਨਹੀਂ ਕਰਨਾ, ਤਾਂ ਤੁਹਾਨੂੰ 10 ਪਲੇਸ ਵਾਲਾ ਜਿਹੜਾ ਹੈਗਾ ਡਿਜਿਟ ਆ, ਉਹ ਦੇਖਣਾ ਪਊਗਾ। ਉਹਦੇ ਵਿੱਚ ਕੀ ਦਿੱਤਾ ਹੋਇਆ ਇਹਨਾਂ ਨੇ? 2 ਦਿੱਤਾ ਹੋਇਆ। 2 ਹੈ ਜਿਹੜਾ 0 ਤੋਂ ਲੈ ਕੇ 4 ਦੇ ਵਿਚਕਾਰ ਆਉਂਦਾ ਹੈ, 0 ਤੋਂ ਲੈ ਕੇ 4 ਦੇ ਵਿਚਕਾਰ ਆਉਂਦਾ ਹੈ। ਇਸ ਕਰਕੇ ਆਹ ਵਾਲਾ ਡਿਜਿਟ ਚੇਂਜ ਨਹੀਂ ਹੋਏਗਾ, 4 ਦਾ 4 ਹੀ ਰਹਿ ਜਾਊਗਾ, ਠੀਕ ਹੈ। ਤਾਂ ਇਹ ਤੋਂ ਬਾਅਦ ਆਹ ਦੋ ਜ਼ੀਰੋਸ ਲੱਗ ਜਾਣਗੀਆਂ। ਇਹ ਯਾਦ ਰੱਖਣਾ ਵੀ ਜੇਕਰ ਤੁਹਾਡਾ 0, 1, 2, 3 ਅਤੇ 4 ਹੋਊਗਾ ਤਾਂ ਫਿਰ ਇੱਥੇ ਤਾਂ ਆਹ ਚੇਂਜ ਨਹੀਂ ਹੋਊਗਾ, ਠੀਕ ਹੈ। ਜੇਕਰ ਇੱਥੇ 5, 6, 7, 8, 9 ਹੋਏਗਾ ਤਾਂ ਫਿਰ ਇਹ ਚੇਂਜ ਹੋ ਜਾਏਗਾ। ਜਿਵੇਂ ਇੱਥੇ 8 ਸੀਗਾ, ਆਹ ਦੇਖੋ ਇੱਧਰੋਂ ਆ ਗਿਆ, ਫਿਰ ਇਹ ਚੇਂਜ ਹੋ ਜਾਊਗਾ, ਇਹਦਾ 8 ਬਣ ਗਿਆ 7 ਦਾ। ਇਹ ਗੱਲ ਯਾਦ ਰੱਖਣੀ ਹੈ, ਠੀਕ ਹੈ। ਤਾਂ ਇਹਦਾ 400 ਆ ਗਿਆ। ਇਹ ਤੋਂ ਬਾਅਦ ਕੀ ਕਰਨਾ ਹੈ? ਇਹਨਾਂ ਦੋਨਾਂ ਦੀ ਘਟਾਓ ਕਰਨੀ ਹੈ, ਡਿਫਰੈਂਸ ਫਾਈਂਡ ਆਊਟ ਕਰਨਾ ਹੈ। ਡਿਫਰੈਂਸ ਆਪਾਂ ਫਾਈਂਡ ਆਊਟ ਕਰਤਾ। 800 ਦੇ ਵਿੱਚੋਂ 400 ਸਬਟਰੈਕਟ ਕਰਕੇ ਸਾਡਾ ਆਨਸਰ ਕਿੰਨਾ ਆ ਗਿਆ? 400 ਆ ਗਿਆ, ਠੀਕ ਹੈ। ਜਿਵੇਂ 783 ਦਾ ਨੇੜਲੇ ਸੈਂਕੜੇ ਵਿੱਚ ਨਿਕਟੀਕਰਨ 800, 427 ਦਾ ਨੇੜਲੇ ਸੈਂਕੜੇ ਵਿੱਚ ਨਿਕਟੀਕਰਨ 400 ਅਤੇ ਅੰਦਾਜ਼ਨ ਅੰਤਰ ਕਿੰਨਾ ਆ ਗਿਆ? ਇੰਨਾ ਆ ਗਿਆ ਤੁਹਾਡਾ, ਠੀਕ ਹੈ, 400। ਚਲੋ ਜੀ, ਅਗਲਾ ਸਵਾਲ ਕਰਦੇ ਹਾਂ। ਅਗਲੇ ਸਵਾਲ ਦੇ ਵਿੱਚ ਤੁਹਾਨੂੰ ਕੀ ਦਿੱਤਾ ਹੋਇਆ ਹੈ? ਅਗਲੇ ਸਵਾਲ ਦੇ ਵਿੱਚ ਸਾਨੂੰ 1391 ਦਿੱਤਾ ਹੋਇਆ ਅਤੇ 2783 ਦਿੱਤਾ ਹੋਇਆ ਹੈ। ਇਹਦੇ ਵਿੱਚ round off to nearest thousand of this, ਤੁਸੀਂ ਇਹਦਾ ਰਾਊਂਡ ਆਫ 1000 ਦੇ ਵਿੱਚ ਫਾਈਂਡ ਆਊਟ ਕਰਨਾ। ਕਿਉਂ? ਕਿਉਂਕਿ ਇਹ 1000 ਵਾਲੀ ਰਕਮ ਦਿੱਤੀ ਹੋਈ ਹੈ, 1000 ਵਾਲੀ ਰਕਮ ਦਿੱਤੀ ਹੋਈ ਹੈ, ਠੀਕ ਹੈ। 1391 ਦਿੱਤੀ ਹੋਈ ਹੈ। ਜਦੋਂ 1000 ਵਾਲੀ ਰਕਮ ਦਿੱਤੀ ਹੋਊਗੀ, 4 ਡਿਜਿਟ ਵਾਲੀ ਰਕਮ ਹੋਊਗੀ, ਤਾਂ ਤੁਸੀਂ ਉਹਦਾ ਜਿਹੜਾ ਨੇੜਲਾ ਜਿਹੜਾ ਨਿਕਟੀਕਰਨ ਕਰਨਾ, ਉਹ ਵੀ 1000 ਵਿੱਚ ਹੀ ਕਰਨਾ। ਤਾਂ ਕਰਦੇ ਹਾਂ ਇਹਦਾ ਨਿਕਟੀਕਰਨ। ਤੁਹਾਨੂੰ ਪਤਾ ਹੈ ਵੀ ਜੇ ਤੁਸੀਂ ਇਸ ਅੱਖਰ ਦਾ ਪਤਾ ਕਰਨਾ ਵੀ ਇਹ ਚੇਂਜ ਹੋਏਗਾ ਕਿ ਨਹੀਂ ਹੋਏਗਾ ਇਹ ਅੰਕ, ਤਾਂ ਉਹਦੇ ਲਈ ਤੁਹਾਨੂੰ ਕੀ ਕਰਨਾ ਹੋਊਗਾ? ਇਸ ਤੋਂ ਅਗਲਾ ਸੈਂਕੜੇ ਵਾਲਾ ਦੇਖਣਾ ਪਊਗਾ। ਜੇ ਤਾਂ ਉਹ 0, 1, 2, 3, 4 ਦੇ ਵਿਚਕਾਰ ਹੈ, 0, 1, 2, 3, 4 ਦੇ ਵਿਚਕਾਰ ਹੈ, ਤਾਂ ਫਿਰ ਤਾਂ ਇਹ ਚੇਂਜ ਨਹੀਂ ਹੁੰਦਾ। ਤਾਂ ਹੁਣ ਦੇਖੋ, ਇੱਥੇ 3 ਹੈ, ਤਾਂ ਇੱਧਰੋਂ ਹੀ ਆਇਆ 3, ਠੀਕ ਹੈ, ਇੱਥੋਂ ਆਇਆ 0, 1, 2, 3, 4 ਵਿੱਚੋਂ, ਤਾਂ it means ਆਹ ਵਾਲਾ ਏਕਾ ਜਿਹੜਾ ਹੈਗਾ ਚੇਂਜ ਨਹੀਂ ਹੋਏਗਾ। ਬਾਕੀ 1, 2, 3 ਜ਼ੀਰੋਸ ਲੱਗ ਜਾਣਗੀਆਂ ਆਹ ਵਾਲੀਆਂ, 1, 2, 3, ਠੀਕ ਹੈ। ਆਹ ਵਾਲਾ ਏਕਾ ਉਵੇਂ ਹੀ ਰਹਿ ਜਾਏਗਾ। ਤੁਸੀਂ ਸਿਰਫ ਇਹੀ ਦੇਖਣਾ ਹੁੰਦਾ ਵੀ ਇਹ ਚੇਂਜ ਹੋਊਗਾ ਕਿ ਆਹੀ ਰਹੂਗਾ, ਅਤੇ ਉਦੋਂ ਬਾਅਦ ਵਾਲੇ ਜਿੰਨੇ ਡਿਜਿਟ ਹੁੰਦੇ ਉਨੇ ਜ਼ੀਰੋਸ ਲੱਗ ਜਾਂਦੀਆਂ। ਨੈਕਸਟ ਕੁਐਸਚਨ ਹੈਗਾ round off to nearest thousand of this। ਇਹਦਾ ਰਾਊਂਡ ਆਫ ਫਾਈਂਡ ਆਊਟ ਕਰਨਾ ਹੈ। ਇਹਦੇ ਵਿੱਚ ਤੁਸੀਂ 2 ਦਾ ਵੇਖਣਾ ਵੀ ਚੇਂਜ ਹੋਊਗਾ ਕਿ ਨਹੀਂ ਹੋਊਗਾ। ਤਾਂ 2 ਹੈ ਜਿਹੜਾ, ਉਹ ਚੇਂਜ ਕਰਨਾ ਕਿ ਨਹੀਂ ਕਰਨਾ, ਉਹਦੇ ਵਾਸਤੇ ਸਾਨੂੰ ਜਿਹੜਾ ਸੈਂਕੜੇ ਵਾਲੇ ਸਥਾਨ 'ਤੇ, 100 ਵਾਲੇ ਸਥਾਨ 'ਤੇ, ਜਿਹੜਾ 100 ਵਾਲੇ ਪਲੇਸ 'ਤੇ ਜਿਹੜਾ 7 ਪਿਆ ਹੈ, ਉਹ ਦੇਖਣਾ ਪਊਗਾ। ਜਿਹੜਾ 7 ਹੈ, ਉਹ 5 ਤੋਂ ਲੈ ਕੇ 9 ਤੱਕ ਜਿਹੜੇ ਡਿਜਿਟ ਹੁੰਦੇ ਆ ਉਹਨਾਂ ਦੇ ਵਿਚਕਾਰ ਆ ਰਿਹਾ। ਸਾਨੂੰ ਪਤਾ ਹੈ ਵੀ ਜੇਕਰ ਇਹਨਾਂ ਦੇ ਵਿਚਕਾਰ ਕੋਈ ਡਿਜਿਟ ਆਊਗਾ ਤਾਂ ਫਿਰ ਇਹ ਅਗਲਾ ਜਿਹੜਾ ਇਹ ਡਿਜਿਟ ਆਹ ਚੇਂਜ ਹੋਏਗਾ, ਆਹ ਵਾਲਾ ਚੇਂਜ ਹੋਏਗਾ 2। ਤਾਂ 2 ਦੀ ਥਾਂ 'ਤੇ ਸਾਡੇ ਕੋਲ ਇੱਕ ਹੋਰ ਜੁੜ ਜੂਗਾ ਇਹਦੇ ਵਿੱਚ, ਕਿੰਨਾ ਬਣ ਜੂਗਾ? 3 ਬਣ ਜੂਗਾ। ਬਾਕੀ 1, 2, 3 ਆਹ ਵਾਲੀਆਂ ਜ਼ੀਰੋਜ਼ ਲੱਗ ਜਾਣਗੀਆਂ, ਠੀਕ ਹੈ। ਤਾਂ ਇਸ ਤੋਂ ਬਾਅਦ ਐਸਟੀਮੇਟਡ ਸਮ ਕਰਨਾ ਹੈ, ਇਹਨਾਂ ਦੋਨਾਂ ਦਾ ਸਮ ਕਰ ਦਿਓ, ਪਲੱਸ ਕਰ ਦਿਓ, ਠੀਕ ਹੈ। 1391 ਦਾ ਨੇੜਲੇ ਹਜ਼ਾਰ ਵਿੱਚ ਨਿਕਟੀਕਰਨ 1000 ਆ ਗਿਆ। 2783 ਦਾ ਨੇੜਲੇ ਹਜ਼ਾਰ ਦੇ ਸਥਾਨ ਤੱਕ ਨਿਕਟੀਕਰਨ ਜਿਹੜਾ ਹੈਗਾ 3000 ਆ ਗਿਆ। ਅੰਦਾਜ਼ਨ ਜੋੜ ਕਿੰਨਾ ਆ ਗਿਆ? 1000 ਪਲੱਸ 3000 ਬਰਾਬਰ 4000। ਤਾਂ ਬਹੁਤ ਸੌਖੇ ਕੁਐਸਚਨ ਹਨ, ਪਿਛਲੇ ਸਾਲ ਤੁਸੀਂ ਸਮਝੇ ਹੀ ਹੋਏ ਹਨ, ਮੈਂ ਹੁਣ ਵੀ ਨਾਲੋਂ ਨਾਲ ਤੁਹਾਨੂੰ ਸਮਝਾ ਰਹੀ ਹਾਂ ਵੀ ਕਿਵੇਂ ਕਰਨੇ ਆ ਇਹ। ਤਾਂ ਸਾਰੇ ਬੱਚਿਆਂ ਨੇ ਬੜੇ ਹੀ ਧਿਆਨ ਨਾਲ ਵੀਡੀਓ ਦੇਖਣੀ ਹੈ। ਵੀਡੀਓ ਦੇਖ ਕੇ ਆਪਣਾ ਜਿਹੜਾ ਹੈਗਾ ਵੀਡੀਓ ਨੂੰ ਲਾਈਕ ਵੀ ਕਰਨਾ ਹੈ ਔਰ ਕਮੈਂਟ ਵੀ ਕਰਨਾ ਹੈ, ਕੋਈ ਚੰਗੇ ਮਾੜੇ ਦਾ ਵੀ, ਚੰਗਾ ਲੱਗਿਆ ਜਾਂ ਮਾੜਾ ਲੱਗਿਆ, ਜਿੱਦਾਂ ਵੀ ਲੱਗਿਆ ਤੁਹਾਨੂੰ ਜਾਂ ਸੋ ਸੋ ਲੱਗਿਆ, ਕਮੈਂਟ ਜ਼ਰੂਰ ਕਰਕੇ ਦੱਸਿਓ। ਅੱਗੇ ਹੈ ਤੁਹਾਨੂੰ ਆਹ ਵਾਲੀ ਰਕਮ ਦਿੱਤੀ ਹੋਈ ਹੈ। ਇਹ ਰਕਮ ਜਿਹੜੀ ਹੈਗੀ ਹੈ ਇਹ ਵੀ ਹਜ਼ਾਰ ਵਿੱਚ ਹੈ। ਕਿਵੇਂ? ਕਿਉਂਕਿ ਇਹ ਦਿੱਤਾ ਹੋਇਆ 28,000, 28,292, ਠੀਕ ਹੈ, 21,496। ਤਾਂ ਇਹ ਹਜ਼ਾਰ ਵਾਲੀ ਰਕਮ ਹੈ, ਤਾਂ ਇਹਦਾ ਰਾਊਂਡ ਆਫ ਹੈ ਜਿਹੜਾ ਉਹ ਵੀ ਅਸੀਂ ਹਜ਼ਾਰ ਦੇ ਵਿੱਚ ਹੀ ਕਰਾਂਗੇ, ਮਤਲਬ ਰਾਊਂਡ ਆਫ ਟੂ ਨੀਅਰੈਸਟ। ਦੇਖੋ ਹਜ਼ਾਰ ਆ ਜਿਹੜਾ ਉਹ ਆਪਣਾ ਆ ਗਿਆ, ਠੀਕ ਹੈ, ਇਹ 10,000 ਬਣ ਗਿਆ। 28,000 ਮਤਲਬ ਦੋ ਡਿਜਿਟ ਆਪਾਂ ਇਕੱਠੇ ਪੜ੍ਹਤੇ, it means ਇਹ 10,000 ਹੋ ਗਿਆ। ਤਾਂ ਇਹਦਾ ਰਾਊਂਡ ਆਫ 10,000 ਦੇ ਵਿੱਚ ਕਰਾਂਗੇ ਆਪਾਂ, 10,000 ਦੇ ਵਿੱਚ ਕਰਾਂਗੇ, ਠੀਕ ਹੈ। ਰਕਮ ਵੀ 10,000 ਵਾਲੀ ਹੈ, ਜਿਹੋ ਜਿਹੀ ਰਕਮ ਹੈ ਉਹੋ ਜਿਹਾ ਹੀ ਆਪਾਂ ਇਹਦਾ ਨਿਕਟੀਕਰਨ ਕਰਿਆ ਕਰਾਂਗੇ। ਤਾਂ ਰਕਮ ਹੈਗੀ ਹੈ 10,000 ਵਾਲੀ, ਮਤਲਬ 28, ਦੋ ਡਿਜਿਟ ਇਕੱਠੇ ਪੜ੍ਹੇ ਆ, ਠੀਕ ਹੈ। ਆ ਦੇਖੋ 8 ਤੀਕਰ ਤਾਂ ਆਪਣਾ 1000 ਹੋ ਗਿਆ, ਇਹ ਤੋਂ ਬਾਅਦ ਇਹ 10,000 ਹੋਇਆ ਅਗਲਾ ਡਿਜਿਟ। ਤਾਂ 10,000 ਤੱਕ ਰਾਊਂਡ ਆਫ ਫਾਈਂਡ ਆਊਟ ਕਰਾਂਗੇ। ਤਾਂ ਰਾਊਂਡ ਆਫ ਫਾਈਂਡ ਆਊਟ ਕਰਨ ਵਾਸਤੇ ਤੁਹਾਨੂੰ ਦੇਖਣਾ ਪਊਗਾ ਵੀ ਜਿਹੜਾ ਆ 2 ਹੈ ਇਹ ਚੇਂਜ ਹੋਏਗਾ ਕਿ ਨਹੀਂ ਹੋਏਗਾ। ਤਾਂ ਉਹ ਚੇਂਜ ਹੋਊਗਾ ਕਿ ਨਹੀਂ ਹੋਊਗਾ, 10,000 ਦੇ ਪਲੇਸ 'ਤੇ ਜਿਹੜੀ ਜਗ੍ਹਾ 'ਤੇ ਪਿਆ ਜਿਹੜਾ ਡਿਜਿਟ ਵੀ ਉਹ ਚੇਂਜ ਹੋਊਗਾ ਕਿ ਨਹੀਂ ਹੋਊਗਾ, ਉਹਦੇ ਵਾਸਤੇ ਤੁਹਾਨੂੰ ਕੀ ਕਰਨਾ ਪਊਗਾ? 1000 ਪਲੇਸ 'ਤੇ ਜਿਹੜਾ ਪਿਆ ਡਿਜਿਟ ਉਹ ਦੇਖਣਾ ਪਊਗਾ ਵੀ ਉਹ ਕਿੰਨਾ ਹੈ। ਜੇਕਰ ਤਾਂ ਉਹ 0 ਤੋਂ ਲੈ ਕੇ 4 ਦੇ ਵਿਚਕਾਰ ਹੈ ਤਾਂ ਆਹ ਚੇਂਜ ਨਹੀਂ ਹੋਊਗਾ। ਤਾਂ ਆਪਾਂ ਨੂੰ ਪਤਾ ਵੀ ਇਹ 5 ਤੋਂ ਲੈ ਕੇ 9 ਦੇ ਵਿਚਕਾਰ ਹੈ, ਤਾਂ ਕਰਕੇ ਆਹ ਚੇਂਜ ਹੋਊਗਾ। 2 ਦੀ ਜਗ੍ਹਾ 'ਤੇ ਕਿੰਨਾ ਬਣ ਜੂਗਾ? 3 ਬਣ ਜੂਗਾ, ਠੀਕ ਹੈ। ਅਤੇ ਬਾਕੀ ਜਿੰਨੇ ਡਿਜਿਟ ਹੈਗੇ 1, 2, 3, 4, ਉਨੀਆਂ 1, 2, 3, 4 ਜ਼ੀਰੋਜ਼ ਲੱਗ ਜਾਣਗੀਆਂ। ਇਵੇਂ ਜ਼ਿਕਰ ਆਹ ਹੈਗਾ, ਇਹਦੇ ਵਿੱਚ ਤੁਸੀਂ ਦੇਖਣਾ ਹੈਗਾ round off to nearest 10,000 find out ਕਰਨਾ ਇਹਦਾ। ਤਾਂ ਇਹਦੇ ਵਿੱਚ ਵੀ ਤੁਸੀਂ ਇਹ ਦੇਖਣਾ ਪਊਗਾ ਵੀ ਆਹ ਚੇਂਜ ਹੋਊਗਾ ਕਿ ਨਹੀਂ ਹੋਊਗਾ। ਉਹਦੇ ਵਾਸਤੇ ਤੁਸੀਂ ਇਸ ਤੋਂ ਅਗਲਾ ਡਿਜਿਟ ਹੈ ਜਿਹੜਾ 1000 ਪਲੇਸ 'ਤੇ ਪਿਆ ਹੈ ਉਹ ਦੇਖੋਗੇ, ਹਜ਼ਾਰ ਦੇ ਸਥਾਨ 'ਤੇ ਪਿਆ ਜਿਹੜਾ ਉਹ ਦੇਖੋਗੇ। ਜੇਕਰ ਉਹ 0 ਤੋਂ ਲੈ ਕੇ 4 ਦੇ ਵਿਚਕਾਰ ਹੋਇਆ ਤਾਂ ਫਿਰ ਇਹ ਚੇਂਜ ਨਹੀਂ ਹੋਊਗਾ, ਇਹ 2 ਦਾ 2 ਹੀ ਰਹੂਗਾ। ਸਾਨੂੰ ਪਤਾ ਹੀ ਹੈ ਵੀ ਇਹ 0 ਤੋਂ ਲੈ ਕੇ 4 ਦੇ ਵਿਚਕਾਰ ਆਇਆ ਪਿਆ, ਤਾਂ ਕਰਕੇ ਆਹ ਚੇਂਜ ਨਹੀਂ ਹੋਊਗਾ, 2 ਦਾ 2 ਰਹੂਗਾ। ਬਾਅਦ ਵਿੱਚ 1, 2, 3, 4 ਜ਼ੀਰੋਸ ਲੱਗ ਗਈਆਂ। ਜਿੰਨੇ ਡਿਜਿਟ ਹੁੰਦੇ ਆ ਬਾਅਦ ਵਿੱਚ ਉਨੀਆਂ ਜ਼ੀਰੋ ਲੱਗ ਜਾਂਦੀਆਂ। ਡਿਜਿਟ ਮੀਨਸ ਅੰਕ, ਪੰਜਾਬੀ ਮੀਡੀਅਮ ਵਾਲਿਆਂ ਨੂੰ ਵੀ ਦੱਸ ਦਿੰਦੀ ਹਾਂ, ਡਿਜਿਟ ਨੂੰ ਅੰਕ ਕਿਹਾ ਜਾਂਦਾ ਹੈ, ਠੀਕ ਹੈ।
ਤਾਂ ਇੱਥੇ ਦਿੱਤਾ ਹੋਇਆ ਹੈ 28,292 ਦਾ 10,000 ਦੇ ਸਥਾਨ ਤੱਕ ਨਿਕਟੀਕਰਨ ਕਿੰਨਾ ਬਣ ਗਿਆ? 30,000 ਬਣ ਗਿਆ। 21,446 ਦਾ 96 ਦਾ 10,000 ਦੇ ਸਥਾਨ ਤੱਕ ਨਿਕਟੀਕਰਨ ਕਿੰਨਾ ਬਣ ਗਿਆ? 20,000 ਬਣ ਗਿਆ। ਦੋਨਾਂ ਦੀ ਤੁਸੀਂ ਘਟਾਓ ਕਰਨੀ ਹੈ, 30,000 ਵਿੱਚੋਂ 20,000 ਘਟਾਉਣਾ ਹੈ ਤਾਂ ਆਨਸਰ ਕਿੰਨਾ ਆ ਗਿਆ? 10,000 ਆ ਗਿਆ। ਠੀਕ ਹੈ, ਚਲੋ ਜੀ, ਅਗਲਾ ਕੁਐਸਚਨ ਕਰਦੇ ਹਾਂ। ਅਗਲਾ ਕੁਐਸਚਨ ਹੈ, Estimate the product using general rules. ਨਿਕਟੀਕਰਨ ਦੇ ਆਮ ਨਿਯਮਾਂ ਦੀ ਵਰਤੋਂ ਕਰਕੇ ਹੇਠ ਲਿਖਿਆ, ਮਤਲਬ ਆਮ ਨਿਯਮ ਫਾਈਂਡ ਯੂਜ਼ ਕਰਨੇ ਆ ਵਿੱਚ ਵੀ ਤੁਸੀਂ ਇਹ ਆਪ ਡਿਸਾਈਡ ਕਰਨਾ ਹੈ ਵੀ ਤੁਸੀਂ ਨੀਅਰੈਸਟ 10 ਫਾਈਂਡ ਆਊਟ ਕਰਨਾ, ਨੀਅਰੈਸਟ 1000 ਫਾਈਂਡ ਆਊਟ ਕਰਨਾ, ਨੀਅਰੈਸਟ 100 ਫਾਈਂਡ ਆਊਟ ਕਰਨਾ। ਮਤਲਬ ਨੇੜਲੀ ਦਹਾਈ ਦੇ ਸਥਾਨ ਦਾ ਨਿਕਟੀਕਰਨ ਕਰਨਾ, ਸੈਂਕੜੇ ਦਾ ਕਰਨਾ ਕਿ ਹਜ਼ਾਰ ਦਾ ਕਰਨਾ ਹੈ, ਇਹ ਤੁਸੀਂ ਆਪ ਡਿਸਾਈਡ ਕਰਨਾ ਹੈ। ਤਾਂ ਦੇਖੋ, 898 ਦਿੱਤਾ ਹੋਇਆ ਹੈ। ਜ਼ਾਹਿਰ ਜਿਹੀ ਗੱਲ ਹੈ ਵੀ ਇਹ ਕਿੰਨਾ ਹੈਗਾ? ਸੈਂਕੜੇ ਵਾਲਾ ਰਕਮ ਹੈ। ਆ ਵੀ ਸੈਂਕੜੇ ਵਾਲੀ ਰਕਮ ਹੈ, ਮਤਲਬ 100 ਵਾਲੀ ਗੱਲ ਰਕਮ ਹੈ। ਤਿੰਨ ਰਕਮ, ਤਿੰਨ ਡਿਜਿਟ ਹੈਗੇ ਆ, ਤਾਂ ਕਰਕੇ ਜਿਹੜਾ ਹੈਗਾ ਸੈਂਕੜੇ ਵਾਲੀ ਰਕਮ ਹੈ ਇਹ, ਮਤਲਬ 100 ਵਾਲੀ ਰਕਮ ਹੈ। ਤਾਂ 800 ਹੈ, ਆਹ 700 ਹੈ। ਤਾਂ 800 ਜਿਹੜਾ ਹੈਗਾ 98 ਹੈ, ਰਾਊਂਡ ਆਫ ਟੂ 100 ਪਲੇਸ ਕਰਨਾ ਇਹਨੂੰ, ਇਸ ਨੂੰ ਰਾਊਂਡ ਆਫ ਟੂ 100 ਪਲੇਸ ਕਰਨਾ ਹੈ। ਤਾਂ ਇਹ ਦੇਖਣਾ ਹੈ ਵੀ ਇਹਦੇ 10 ਵਾਲੇ ਪਲੇਸ 'ਤੇ ਕੀ ਪਿਆ ਹੈ? 9 ਪਿਆ। ਜੇ 10 ਵਾਲੇ ਪਲੇਸ 'ਤੇ 9 ਪਿਆ ਹੈ ਤਾਂ ਇਹਦਾ ਮਤਲਬ ਇਹ 0 ਤੋਂ ਲੈ ਕੇ 5 ਤੋਂ ਲੈ ਕੇ 9 ਦੇ ਵਿਚਕਾਰ ਹੋਵੇ ਤਾਂ ਚੇਂਜ ਕਰਨਾ ਹੁੰਦਾ ਆ, ਚੇਂਜ ਹੋਊਗਾ। 8 ਦੀ ਜਗ੍ਹਾ 'ਤੇ ਕਿੰਨਾ ਆ ਜਾਊਗਾ? 9 ਆ ਜਾਊਗਾ। ਆ ਬਾਕੀ ਇਹ ਦੋ ਜ਼ੀਰੋਸ ਲੱਗ ਜਾਣਗੀਆਂ, ਤਾਂ ਇਹਦਾ ਕਿੰਨਾ ਆ ਜਾਊਗਾ? 900 ਆ ਜਾਊਗਾ। ਅੱਗੇ ਆ ਗਿਆ 785 ਰਾਊਂਡ ਆਫ ਟੂ 100 ਪਲੇਸ। ਇਹਦੇ ਵਿੱਚ ਵੀ ਤੁਸੀਂ ਇਹ ਕਰਨਾ ਹੈ, ਇਹਨੂੰ ਦੇਖਣਾ ਹੈ 7 ਨੂੰ ਚੇਂਜ ਹੋਏਗਾ ਕਿ ਨਹੀਂ ਹੋਏਗਾ। ਉਹਦੇ ਵਾਸਤੇ ਤੁਹਾਨੂੰ ਆਹ ਵਾਲਾ ਡਿਜਿਟ ਦੇਖਣਾ ਹੋਊਗਾ, ਠੀਕ ਹੈ, ਦਹਾਈ ਦੇ ਸਥਾਨ ਵਾਲਾ ਦੇਖਣਾ ਪਊਗਾ ਵੀ ਇਹ ਜਿਹੜਾ ਸੈਂਕੜੇ ਵਾਲਾ ਸਥਾਨ ਆ ਉਹ ਚੇਂਜ ਹੋਊਗਾ ਕਿ ਨਹੀਂ ਹੋਊਗਾ। ਦਹਾਈ ਦੇ ਸਥਾਨ 'ਤੇ ਤੁਹਾਡੇ ਕੋਲ ਕੀ ਪਿਆ? ਇੱਥੇ 8 ਪਿਆ ਹੈ। 5 ਤੋਂ ਲੈ ਕੇ 9 ਦੇ ਵਿਚਕਾਰ ਹੋਵੇ ਤਾਂ ਇਹ ਚੇਂਜ ਹੋ ਜਾਂਦਾ। 7 ਦੀ ਜਗ੍ਹਾ 'ਤੇ ਕਿੰਨਾ ਬਣ ਜੂਗਾ? 8 ਬਣ ਜੂਗਾ। ਬਾਕੀ ਆ ਦੋ ਜ਼ੀਰੋਸ ਲੱਗ ਜਾਣਗੀਆਂ। ਤਾਂ 900 ਆ ਗਿਆ, 800 ਆ ਗਿਆ। ਐਸਟੀਮੇਟ ਪ੍ਰੋਡਕਟ ਫਾਈਂਡ ਆਊਟ ਕਰਨੀ ਹੈ। 900 ਨੂੰ 800 ਨਾਲ ਗੁਣਾ ਕਰਾਂਗੇ ਤਾਂ ਤੁਹਾਡੇ ਕੋਲ ਆ ਆ ਜਾਊਗਾ। ਬਸ ਆ ਦੋ ਆ, ਦੋ ਆ, ਚਾਰ ਜ਼ੀਰੋਸ ਲੱਗ ਜਾਣਗੀਆਂ ਅਤੇ 8 ਨੂੰ 9 ਨਾਲ ਪ੍ਰੋਡਕਟ ਕਰੋਗੇ ਤਾਂ 72 ਬਣ ਜੂਗਾ। ਠੀਕ ਹੈ, ਆ ਬਣ ਜੂਗਾ, 72 ਦੇ ਨਾਲ ਚਾਰ ਜ਼ੀਰੋਸ ਲੱਗ ਜਾਣਗੀਆਂ। ਚਲੋ ਜੀ, ਅਗਲਾ ਕੁਐਸਚਨ ਹੈ। ਅਗਲਾ ਕੁਐਸਚਨ ਦੇਖੋ, ਥੋੜ੍ਹਾ ਜਿਹਾ ਡਿਫਰੈਂਟ ਹੈ। ਕੀ ਹੈ? ਇੱਥੇ 9 ਦਿੱਤਾ ਹੋਇਆ, ਮਤਲਬ ਇੱਕ ਡਿਜਿਟ ਵਾਲੀ ਰਕਮ ਹੈ, ਆਹ ਤਿੰਨ ਡਿਜਿਟ ਵਾਲੀ ਰਕਮ ਹੈ। ਠੀਕ ਹੈ, ਇਹ ਸਿਰਫ ਵਨ ਪਲੇਸ ਵਾਲਾ ਆਪਾਂ ਇਹਦਾ ਰਾਊਂਡ ਆਫ ਫਾਈਂਡ ਕਰਾਂਗੇ। 9 round off to ones place, ਇਹਨੂੰ ਸਿਰਫ ਵਨਸ ਪਲੇਸ ਤੱਕ ਅਤੇ ਇਹਨੂੰ ਕੀ ਕਰਾਂਗੇ? 100 ਪਲੇਸ ਤੱਕ। ਦੋਨਾਂ ਦਾ ਜਿਹੜਾ ਰਾਊਂਡ ਆਫ ਫਾਈਂਡ ਆਊਟ ਕਰਨਾ ਹੈ। 9 ਦਾ ਇਕਾਈ ਦੇ ਸਥਾਨ ਤੱਕ ਨਿਕਟੀਕਰਨ ਕਰਾਂਗੇ ਅਤੇ 795 ਦਾ ਸੈਂਕੜੇ ਦੇ ਸਥਾਨ ਤੱਕ ਨਿਕਟੀਕਰਨ ਕਰਾਂਗੇ। 9 ਦਾ ਇਕਾਈ ਦੇ ਸਥਾਨ ਤੱਕ ਨਿਕਟੀਕਰਨ ਕੀ ਹੋਊਗਾ? 10 ਹੋਊਗਾ। ਕਿਵੇਂ ਕਿਵੇਂ ਕੀ ਹੋਊਗਾ? ਆ ਦੇਖੋ, 1 ਤੋਂ ਲੈ ਕੇ 10 ਤੀਕਰ, 1 ਤੋਂ ਲੈ ਕੇ 4 ਤੀਕਰ ਇੱਧਰ ਆ ਜਾਊਗਾ, 5 ਤੋਂ ਲੈ ਕੇ 5, 6, 7, 8, 9 ਇੱਥੇ ਆਊਗਾ। ਜੇ 9 'ਤੇ ਖੜ੍ਹੇ ਹਾਂ ਤਾਂ ਗੱਡੀ ਸਾਡੀ ਰੁੜ ਕੇ ਕਿੱਥੇ ਜਾਊਗੀ? 10 'ਤੇ ਜਾਏਗੀ, ਠੀਕ ਹੈ। ਉਸ ਤੋਂ ਬਾਅਦ ਆ ਗਿਆ 795 ਦਾ। ਇਵੇਂ ਜੇਕਰ 795 ਦਾ ਹੁੰਦਾ ਹੈ, ਮਤਲਬ 700 ਤੋਂ ਲੈ ਕੇ 800 ਤੱਕ ਹੈ, ਤਾਂ 710, 20, 30, 40, 50, 60, 70, 80, 90, 90 ਤੋਂ ਬਾਅਦ 95, 95 ਜਿਹੜਾ ਇੱਥੇ ਆ ਜਾਊਗਾ। ਤਾਂ ਇਹਦਾ ਮਤਲਬ ਅਸੀਂ ਇੱਧਰ ਨੂੰ ਹੀ ਜਾਵਾਂਗੇ 800 ਵੱਲ ਨੂੰ, ਠੀਕ ਹੈ। ਤਾਂ 795 ਦਾ ਜਿਹੜਾ ਰਾਊਂਡ ਆਫ ਹੈ ਉਹ ਕਿੰਨਾ ਆ ਜਾਊਗਾ? 800 ਆ ਜਾਊਗਾ। ਤਾਂ ਉਸ ਤੋਂ ਬਾਅਦ ਕੀ ਕਰਨਾ ਹੈ? ਦੋਨਾਂ ਦੀ, ਇਹਦਾ 10 ਆ ਗਿਆ, ਇਹਦਾ 800 ਆ ਗਿਆ, ਦੋਨਾਂ ਦੀ ਐਸਟੀਮੇਟ ਪ੍ਰੋਡਕਟ ਕਰਨੀ ਹੈ, ਗੁਣਾ ਕਰਨੀ ਹੈ। ਪ੍ਰੋਡਕਟ ਕਰੋਗੇ ਤਾਂ 8000 ਆ ਜਾਏਗਾ, ਸੌਖਾ ਜਿਹਾ ਹੀ ਹੈ, ਠੀਕ ਹੈ। ਅੰਦਾਜ਼ਨ ਗੁਣਾ ਕਰੋਗੇ 10 ਤੇ 8, 800 ਦੀ 8000 ਆ ਜਾਏਗੀ। ਬਹੁਤ ਸੌਖਾ ਕੁਐਸਚਨ ਹੈ। ਅਗਲਾ ਕੁਐਸਚਨ ਕਰਦੇ ਹਾਂ, ਦੂਸਰੇ ਸਵਾਲ ਦਾ ਸੀ ਪਾਰਟ ਹੈ ਜਿਹੜਾ ਉਹ ਕਰਦੇ ਹਾਂ ਆਪਾਂ। ਦੇਖੋ ਕੀ ਹੈ ਇਹਦੇ ਵਿੱਚ, 87 ਹੈ ਅਤੇ 317 ਹੈਗਾ, ਠੀਕ ਹੈ। 87 ਐਂਡ 317 ਹੈ। 87 ਦਾ ਜਿਹੜਾ ਰਾਊਂਡ ਆਫ ਟੂ 10 ਪਲੇਸ ਕਰਨਾ ਹੈ, ਇਹਦਾ ਕੀ ਕਰਨਾ ਹੈ? 100 ਪਲੇਸ ਕਰਨਾ ਹੈ, ਕਿਉਂਕਿ ਇਹ 10 ਪਲੇਸ ਵਾਲੀ ਰਕਮ ਹੀ ਹੈ, 10 ਦਹਾਈ ਵਾਲੀ ਰਕਮ ਹੈ, ਠੀਕ ਹੈ। ਇਹ 100 ਪਲੇਸ ਵਾਲੀ ਰਕਮ ਹੈ, ਸੈਂਕੜੇ ਵਾਲੀ ਰਕਮ ਹੈ। ਤਾਂ ਇਹਦਾ ਰਾਊਂਡ ਆਫ ਟੂ 10 ਪਲੇਸ ਕਰਨਾ ਹੈ। ਪਤਾ ਹੈ 87 ਦਾ ਰਾਊਂਡ ਆਫ ਜਿਹੜਾ ਹੈਗਾ ਕੀ ਆਊਗਾ। ਇਹਦਾ ਰਾਊਂਡ ਆਫ ਪਤਾ ਕਰਨਾ 8 ਦਾ ਵੀ 8 ਚੇਂਜ ਹੋਊਗਾ ਕਿ ਨਹੀਂ ਹੋਊਗਾ। ਉਹਦੇ ਵਾਸਤੇ ਤੁਹਾਨੂੰ ਇਹ ਵਾਲਾ ਡਿਜਿਟ ਦੇਖਣਾ ਪਊਗਾ, ਵਨਸ ਪਲੇਸ ਵਾਲਾ, ਵੀ ਟੈਨਸ ਵਾਲਾ ਚੇਂਜ ਹੋਏਗਾ ਕਿ ਨਹੀਂ। ਵਨਸ ਪਲੇਸ 'ਤੇ ਜੇਕਰ ਤੁਹਾਡੇ 5 ਤੋਂ ਲੈ ਕੇ 9 ਤੱਕ ਪਏ ਹੋਣਗੇ ਤਾਂ ਆਹ ਚੇਂਜ ਹੋਊਗਾ। ਤਾਂ ਇੱਥੇ ਕਿੰਨਾ ਪਿਆ? 7 ਪਿਆ। 5 ਤੋਂ ਲੈ ਕੇ 9 ਦੇ ਵਿਚਕਾਰ ਵਾਲਾ ਅੰਕ ਆ ਰਿਹਾ, it means ਆਹ ਚੇਂਜ ਹੋਊਗਾ। ਇਹਦਾ 8 ਦੀ ਜਗ੍ਹਾ 'ਤੇ 9 ਬਣ ਜੂਗਾ ਅਤੇ ਨਾਲ ਇੱਕ ਜ਼ੀਰੋ ਲੱਗ ਜੂ, ਇੱਕ ਡਿਜਿਟ ਹੀ ਪਿਆ ਇਹਦੇ ਪਿੱਛੇ, ਠੀਕ ਹੈ। ਉਸ ਤੋਂ ਬਾਅਦ ਕੀ ਹੈ? 317 ਦਾ। 317 ਦਾ ਕੀ ਹੋਊਗਾ? 3 ਦਾ ਚੇਂਜ ਹੋਊਗਾ ਕਿ ਨਹੀਂ ਹੋਊਗਾ? ਉਹਦੇ ਵਾਸਤੇ ਤੁਹਾਨੂੰ ਆਹ ਦੇਖਣਾ ਪਊਗਾ, ਕਿਉਂਕਿ ਇਹ 0 ਤੋਂ ਲੈ ਕੇ 4 ਦੇ ਵਿਚਕਾਰ ਵਾਲਾ ਡਿਜਿਟ ਆ ਰਿਹਾ, ਤਾਂ ਕਰਕੇ ਉਦੋਂ ਚੇਂਜ ਨਹੀਂ ਕਰਦੇ ਹੁੰਦੇ ਜਦੋਂ 0 ਤੇ 4 ਦੇ ਵਿਚਕਾਰ ਆਉਂਦਾ ਹੁੰਦਾ, ਤਾਂ ਕਰਕੇ ਇਹ ਚੇਂਜ ਨਹੀਂ ਹੋਊਗਾ, 3 ਦਾ 3 ਹੀ ਰਹਿ ਜਾਊਗਾ, ਬਾਅਦ ਵਿੱਚ 1 2 ਜ਼ੀਰੋਸ ਲੱਗ ਜਾਣਗੀਆਂ। ਉਹ ਤੋਂ ਬਾਅਦ ਕੀ ਕਰਨਾ ਹੈ? ਇਹਨਾਂ ਦੀ ਪ੍ਰੋਡਕਟ ਕਰ ਦੇਣੀ ਹੈ, ਐਸਟੀਮੇਟ ਪ੍ਰੋਡਕਟ ਫਾਈਂਡ ਆਊਟ ਕਰ ਲੈਣੀ ਹੈ ਬਸ, ਠੀਕ ਹੈ। ਇਸ ਦੀ ਅਤੇ ਇਸ ਦੀ ਦੋਨਾਂ ਦੀ ਪ੍ਰੋਡਕਟ ਫਾਈਂਡ ਆਊਟ ਕਰਤੀ। 87 ਦਾ ਦਹਾਈ ਦੇ ਸਥਾਨ ਤੱਕ ਨਿਕਟੀਕਰਨ 90 ਆ ਜਾਊਗਾ, 317 ਦਾ ਸੈਂਕੜੇ ਦੇ ਸਥਾਨ ਤੱਕ ਨਿਕਟੀਕਰਨ 300 ਆ ਜਾਊਗਾ, ਦੋਨਾਂ ਦੀ ਗੁਣਾ ਕਰਤੀ, ਠੀਕ ਹੈ। ਇਹ ਤੁਸੀਂ ਆਪ ਡਿਸੀਜਨ ਲੈਣਾ ਵੀ ਅਸੀਂ ਦਹਾਈ ਦੇ ਸਥਾਨ ਤੱਕ ਨਿਕਟੀਕਰਨ ਲੈਣਾ ਕਿ ਸੈਂਕੜੇ ਦੇ ਸਥਾਨ ਤੱਕ। ਜਿਹੋ ਜਿਹੀ ਰਕਮ ਦਿੱਤੀ ਹੈ ਉਹੋ ਜਿਹਾ ਅਸੀਂ ਨਿਕਟੀਕਰਨ ਫਾਈਂਡ ਆਊਟ ਕਰਨਾ ਹੈ, ਕਿਉਂਕਿ ਇਹਨਾਂ ਨੇ ਸਪੈਸ਼ਲ ਨਹੀਂ ਨਾ ਮੈਂਸ਼ਨ ਕੀਤਾ ਹੋਇਆ ਵੀ ਦਹਾਈ ਦੇ ਸਥਾਨ ਤੱਕ ਨਿਕਟੀਕਰਨ ਲੈਣਾ ਕਿ ਸੈਂਕੜੇ ਦੇ ਸਥਾਨ ਤੱਕ ਲੈਣਾ। ਜਿਵੇਂ ਪੰਜਵੀਂ ਦੀ ਕਿਤਾਬ ਦੇ ਵਿੱਚ ਤਾਂ ਤੁਹਾਨੂੰ ਹੈਗਾ ਸੀ, ਦਿੱਤਾ ਹੋਇਆ ਸੀਗਾ ਵੀ ਤੁਸੀਂ ਸੈਂਕੜੇ ਦੇ ਸਥਾਨ ਤੱਕ ਨਿਕਟੀਕਰਨ ਕਰਨਾ ਹੈ ਜਾਂ ਦਹਾਈ ਦੇ ਸਥਾਨ ਤੱਕ ਕਰਨਾ ਹੈ।
ਤਾਂ ਸੈਕਿੰਡ ਦਾ ਡੀ ਪਾਰਟ ਹੈ round off to 1000 place। ਹੁਣ ਦੇਖੋ, ਇਹ 1000 ਪਲੇਸ ਹੈ, ਆਹ 1000 ਤੀਕਰ ਰਕਮ ਦਿੱਤੀ ਹੋਈ ਹੈ, 9000 ਹੈ ਇਹ, ਠੀਕ ਹੈ। ਆਹ ਕੀ ਹੈਗੀ ਹੈ? ਟੈਨਸ ਪਲੇਸ ਵਾਲੀ ਰਕਮ ਹੈ। ਤਾਂ ਇਹਨੂੰ ਆਪਾਂ ਜਿਹੜਾ ਹੈਗਾ ਟੈਨਸ ਪਲੇਸ ਤੱਕ ਰਾਊਂਡ ਆਫ ਕਰਾਂਗੇ, ਇਹਨੂੰ 1000 ਪਲੇਸ ਤੱਕ ਕਰਾਂਗੇ ਰਾਊਂਡ ਆਫ। ਤਾਂ ਹੁਣ ਹਜ਼ਾਰ ਦੇ ਸਥਾਨ 'ਤੇ ਜਿਹੜਾ ਅੰਕ ਪਿਆ ਹੈ, ਤੁਸੀਂ ਉਹ ਦੇਖਣਾ ਵੀ ਉਹ ਚੇਂਜ ਹੋਏਗਾ ਕਿ ਨਹੀਂ ਹੋਏਗਾ। ਉਹਦੇ ਵਾਸਤੇ ਕੀ ਕਰਨਾ? ਉਸ ਤੋਂ ਅਗਲਾ ਅੰਕ, ਮਤਲਬ ਸੈਂਕੜੇ ਦੇ ਸਥਾਨ 'ਤੇ ਜਿਹੜਾ ਪਿਆ, ਉਹ ਦੇਖੋਗੇ। ਜੇਕਰ ਉਹ 0 ਤੋਂ 4 ਹੋਇਆ ਤਾਂ ਆਹ ਚੇਂਜ ਨਹੀਂ ਹੋਊਗਾ, ਇਹਦਾ ਮਤਲਬ ਇਹ 9 ਦਾ 9 ਰਹਿ ਜਾਊਗਾ, ਬਾਅਦ ਵਿੱਚ 1, 2, 3 ਜ਼ੀਰੋਜ਼ ਲੱਗ ਜਾਣਗੀਆਂ, ਠੀਕ ਹੈ। ਆ ਗਿਆ ਇਹਦਾ ਹਜ਼ਾਰ ਦੇ ਸਥਾਨ ਤੱਕ ਨਿਕਟੀਕਰਨ। ਉਸ ਤੋਂ ਬਾਅਦ 29 ਦਾ ਦਹਾਈ ਦੇ ਸਥਾਨ ਤੱਕ ਨਿਕਟੀਕਰਨ ਕਰਨਾ। 29 ਹੈ ਜਿਹੜਾ, ਇਹਦਾ ਦਹਾਈ ਦੇ ਸਥਾਨ ਤੱਕ, ਮਤਲਬ ਤੁਸੀਂ ਇਹ ਦੇਖਣਾ ਵੀ ਆਹ ਦੂਆ ਜਿਹੜਾ ਦਹਾਈ ਦੇ ਸਥਾਨ 'ਤੇ ਪਿਆ, ਇਹ ਚੇਂਜ ਹੋਊਗਾ ਕਿ ਨਹੀਂ ਹੋਊਗਾ। ਤਾਂ ਉਹਦੇ ਵਾਸਤੇ ਕੀ ਕਰੋਗੇ? ਆਹ ਇਕਾਈ ਦੇ ਸਥਾਨ ਵਾਲਾ ਦੇਖੋਗੇ। ਜੇਕਰ ਇਹ 5 ਤੋਂ ਲੈ ਕੇ 9 ਦੇ ਵਿਚਕਾਰ ਹੋਵੇ ਤਾਂ ਇਹ ਚੇਂਜ ਹੋ ਜਾਂਦਾ। ਇਹ ਕਿੰਨਾ ਹੈਗਾ? 9 ਹੈ, ਤਾਂ ਕਰਕੇ ਆਹ ਚੇਂਜ ਹੋਊਗਾ, ਠੀਕ ਹੈ। 5 ਤੋਂ ਲੈ ਕੇ 9 ਦੇ ਵਿਚਕਾਰ ਵਾਲਾ ਅੰਕ ਆਹ, ਤਾਂ ਕਰਕੇ ਆਹ ਚੇਂਜ ਹੋਊਗਾ। 2 ਦੀ ਥਾਂ 'ਤੇ ਕਿੰਨਾ ਬਣ ਜੂਗਾ? 3 ਬਣ ਜੂਗਾ। ਬਾਅਦ ਵਿੱਚ 1 ਇਹਦੀ ਥਾਂ 'ਤੇ ਲੱਗ ਜੂਗੀ 0। ਆਨਸਰ ਕਿੰਨਾ ਆ ਜੂਗਾ ਇੱਥੇ? 30 ਆ ਜੂਗਾ, ਠੀਕ ਹੈ। 9000 ਨੂੰ 30 ਨਾਲ ਤੁਸੀਂ ਕੀ ਕਰਨੀ ਹੈ? ਗੁਣਾ ਕਰਨੀ ਹੈ, ਤਾਂ ਤੁਹਾਡਾ ਇੰਨਾ ਆਨਸਰ ਆ ਜਾਊਗਾ, ਠੀਕ ਹੈ। ਸਿੰਪਲ ਗੁਣਾ ਹੀ ਆ, ਤਿੰਨ ਜ਼ੀਰੋ ਦੀਆਂ ਤਿੰਨ ਜ਼ੀਰੋ ਲੱਗ ਜਾਣਗੀਆਂ, ਚੌਥੀ ਜ਼ੀਰੋ ਆਹ ਲੱਗ ਜੂਗੀ, 1, 2, 3, 4 ਜ਼ੀਰੋ ਲੱਗ ਜਾਣਗੀਆਂ। 9 ਨੂੰ 3 ਨਾਲ ਗੁਣਾ ਕਰ ਦੋਗੇ, 27 ਆ ਜਾਊਗਾ। ਅਗਲਾ ਕੁਐਸਚਨ ਹੈ estimate by rounding off to nearest 100। ਹੁਣ ਆ ਇਹਨਾਂ ਨੇ ਸਪੈਸ਼ਲ ਇੱਥੇ ਕਿਹਾ ਹੋਇਆ ਵੀ ਨੀਅਰੈਸਟ 100 ਤੱਕ ਜਿਹੜਾ ਹੈਗਾ ਤੁਸੀਂ ਰਾਊਂਡ ਆਫ ਕਰਨਾ ਹੈ, ਇੱਥੇ ਕਿਹਾ ਹੋਇਆ। ਇਸ ਤੋਂ ਪਹਿਲਾਂ ਦੇ ਸਵਾਲਾਂ 'ਚ ਨਹੀਂ ਕਿਹਾ ਹੋਇਆ ਸੀਗਾ, ਉਹ ਅਸੀਂ ਖੁਦ ਡਿਸੀਜਨ ਲੈਣਾ ਸੀਗਾ ਵੀ ਕਿੰਨੇ ਤੱਕ ਤੁਸੀਂ ਰਾਊਂਡ ਆਫ ਕਰਨਾ ਹੈ, 100 ਤੱਕ ਕਰਨਾ ਹੈ ਕਿ 10 ਤੱਕ ਕਰਨਾ ਹੈ ਕਿ 1000 ਤੱਕ ਕਰਨਾ ਹੈ। ਤਾਂ ਨੇੜਲੇ ਸਥਾਨ, ਸੈਂਕੜੇ ਦੇ ਸਥਾਨ ਤੱਕ ਨਿਕਟੀਕਰਨ ਕਰਕੇ ਅੰਦਾਜ਼ਨ ਮੁੱਲ ਪਤਾ ਕਰੋ, ਠੀਕ ਹੈ। ਸੈਂਕੜੇ ਦੇ ਸਥਾਨ ਤੱਕ ਪਤਾ ਕਰਨਾ ਹੈ। ਤਾਂ ਜਿਹੜਾ ਪਹਿਲੀ ਰਕਮ ਹੈ 439, ਤਾਂ ਇਹਦਾ round off to nearest 100 place ਕੀ ਆਊਗਾ? 4 ਦਾ ਕਿੰਨਾ ਬਣ ਜੂਗਾ? ਇੱਥੇ 4 ਹੀ ਰਹੂਗਾ। ਕਿਉਂ? ਕਿਉਂਕਿ ਇੱਥੇ 3 ਹੈ, ਇੱਥੇ 0 ਤੋਂ 4 ਦੇ ਵਿਚਕਾਰ ਵਾਲੀ ਡਿਜਿਟ ਹੈ, ਤਾਂ 4 ਦਾ 4 ਹੀ ਰਹਿ ਜੂਗਾ, ਬਾਅਦ 'ਚ ਆ ਦੋ ਜ਼ੀਰੋਸ ਲੱਗ ਜਾਣਗੀਆਂ, ਕਿੰਨਾ ਆ ਜਾਊਗਾ? 400। ਤਾਂ ਹੁਣ ਇੱਥੇ 334 ਦਾ ਵੇਖਣਾ ਵੀ 3 ਚੇਂਜ ਹੋਊਗਾ ਕਿ ਨਹੀਂ ਹੁੰਦਾ ਮੂਹਰਲਾ ਆਹ। ਤਾਂ ਇਹ ਚੇਂਜ ਨਹੀਂ ਹੋਊਗਾ, ਕਿਉਂਕਿ ਇੱਥੇ ਜਿਹੜਾ ਪਿਆ ਹੈਗਾ 0 ਤੋਂ ਲੈ ਕੇ 4 ਦੇ ਵਿਚਕਾਰ ਵਾਲੀ ਰਕਮ ਪਈ ਹੈ, ਤਾਂ ਕਰਕੇ 3 ਦਾ 3 ਹੀ ਰਹਿ ਜੂਗਾ, ਬਾਅਦ 'ਚ ਆਹ ਦੋ ਜ਼ੀਰੋਸ ਲੱਗ ਜਾਣਗੀਆਂ, ਇੱਥੇ ਕਿੰਨਾ ਆ ਜਾਊਗਾ? 300 ਆ ਜਾਊਗਾ। ਇਹ ਤੋਂ ਬਾਅਦ ਇੱਥੇ 3 ਦਾ ਵੇਖਣਾ ਹੈ ਵੀ ਆਹ 3 ਚੇਂਜ ਹੋਊਗਾ ਕਿ ਨਹੀਂ ਹੋਊਗਾ, ਕਿਉਂਕਿ ਸੈਂਕੜੇ ਦੇ ਸਥਾਨ ਵਾਲਾ ਪਤਾ ਕਰਨਾ ਆਪਾਂ, 100 ਪਲੇਸ ਵਾਲਾ ਪਤਾ ਕਰਨਾ। 100 ਪਲੇਸ 'ਤੇ ਜਿਹੜਾ ਹੈਗਾ ਡਿਜਿਟ ਪਿਆ, ਉਹ ਚੇਂਜ ਹੋਊਗਾ ਕਿ ਨਹੀਂ ਹੋਊਗਾ। ਇਹ ਨਹੀਂ ਚੇਂਜ ਹੋਊਗਾ, ਕਿਉਂਕਿ ਇੱਥੇ 0 ਤੋਂ ਲੈ ਕੇ 4 ਦੇ ਵਿਚਕਾਰ ਵਾਲਾ ਡਿਜਿਟ ਪਿਆ ਹੈ, ਠੀਕ ਹੈ। ਤਾਂ ਕਰਕੇ ਇਹ 3 ਦਾ 3 ਹੀ ਰਹਿ ਜਾਊਗਾ। ਮੂਹਰਲਾ 4 ਦਾ 4 ਤਾਂ ਰਹਿਣਾ ਹੀ ਰਹਿਣਾ, ਉਹਦਾ ਤਾਂ ਕੁਛ ਕਰਨਾ ਹੀ ਨਹੀਂ ਆਪਾਂ, ਸਿਰਫ ਸੈਂਕੜੇ ਦੇ ਸਥਾਨ ਵਾਲਾ ਚੇਂਜ ਕਰਨਾ ਜਾਂ ਨਹੀਂ ਕਰਨਾ। ਤਾਂ ਮੂਹਰਲੇ 4 ਦਾ 4 ਰਹਿ ਗਿਆ। ਆਹ 3 ਵਾਲਾ ਆਪਾਂ ਡਿਸੀਜਨ ਹੋ ਗਿਆ ਵੀ ਇਹ ਚੇਂਜ ਨਹੀਂ ਹੋਊਗਾ, ਕਿਉਂਕਿ ਇੱਥੇ 1 ਹੈ। ਤੇ ਇਹ ਤੋਂ ਬਾਅਦ ਦੋ ਡਿਜਿਟ ਬਚ ਗਏ, ਉਦੋਂ ਉਹਨਾਂ ਦੀ ਲਾਤੀ 0, ਠੀਕ ਹੈ। ਤਾਂ ਸਾਡਾ ਆਨਸਰ ਆ ਗਿਆ ਇੰਨਾ।
ਤਾਂ ਇਹਨਾਂ ਸਾਰਿਆਂ ਦਾ ਕੀ ਕਰਨਾ ਹੈਗਾ ਤੁਸੀਂ? ਪਲੱਸ ਕਰਨਾ ਹੈ। ਆਹ ਦੇਖੋ, ਪਲੱਸ ਕਰਨ ਨੂੰ ਕਿਹਾ ਹੈ। ਕੀ ਕਰਨਾ ਹੈ ਤੁਸੀਂ? 439 ਹੈ ਜਿਹੜਾ, ਉਹਦਾ ਸੈਂਕੜੇ ਦੇ ਸਥਾਨ ਤੱਕ ਨਿਕਟੀਕਰਨ 400 ਹੋ ਗਿਆ। 334 ਦਾ ਸੈਂਕੜੇ ਦੇ ਸਥਾਨ ਤੱਕ ਨਿਕਟੀਕਰਨ 300 ਹੋ ਗਿਆ। 4317 ਦਾ ਸੈਂਕੜੇ ਦੇ ਸਥਾਨ ਤੱਕ ਨਿਕਟੀਕਰਨ ਕਿੰਨਾ ਹੋ ਗਿਆ? 4300 ਹੋ ਗਿਆ। ਸਾਰਿਆਂ ਦਾ ਕੀ ਕਰਤਾ? ਜੋੜ। ਠੀਕ ਹੈ, ਆਨਸਰ ਕਿੰਨਾ ਆ ਗਿਆ? 5000। ਤਾਂ ਅਗਲਾ ਕੁਐਸਚਨ ਹੈ, ਕੁਐਸਚਨ ਨੰਬਰ 4 ਹੈ, ਇਸ ਐਕਸਰਸਾਈਜ਼ ਦਾ ਲਾਸਟ ਕੁਐਸਚਨ ਹੈ। Estimate by rounding off to nearest 10 place। ਠੀਕ ਹੈ, ਇੱਥੇ ਮੈਂਸ਼ਨ ਕੀਤਾ ਹੋਇਆ ਵੀ ਤੁਸੀਂ ਨੀਅਰੈਸਟ 10 ਪਲੇਸ ਤੱਕ ਜਿਹੜਾ ਹੈਗਾ ਰਾਊਂਡ ਆਫ ਕਰਨਾ ਹੈ। ਤਾਂ ਦਹਾਈ ਦੇ ਸਥਾਨ ਤੱਕ ਨਿਕਟੀਕਰਨ ਕਰਕੇ ਅੰਦਾਜ਼ਾ ਲਗਾਓ। ਦਹਾਈ ਦੇ ਸਥਾਨ ਤੱਕ ਨਿਕਟੀਕਰਨ ਕਰਨਾ ਹੈ। ਹੁਣ ਦੇਖੋ, ਤੁਸੀਂ ਇਹਦਾ ਦੇਖਣਾ ਹੈ, ਇਹ ਜਿਹੜਾ ਹੈਗਾ 10 ਪਲੇਸ 'ਤੇ ਜਿਹੜੀ ਫਿਗਰ ਪਈ ਹੈ, ਇੱਥੇ ਪਈ ਹੋਈ ਹੈ 3। ਇਹ ਦੇਖਣਾ ਵੀ ਇਹ ਚੇਂਜ ਹੋਊਗਾ ਕਿ ਨਹੀਂ ਹੋਊਗਾ। ਮੂਹਰਲੇ 4 ਦਾ ਕੁਛ ਨਹੀਂ ਕਰਨਾ, ਮੂਹਰਲਾ 4 ਉਵੇਂ ਲਗਾ ਲੈਣਾ। ਇਸ ਤੀਏ ਦਾ ਵੇਖਣਾ ਵੀ ਇਹ ਤੀਏ ਦਾ ਚੌਂਕਾ ਬਣੂਗਾ ਕਿ ਨਹੀਂ ਬਣੂਗਾ। ਇਸ ਤੀਏ ਦਾ ਚੌਂਕਾ ਬਣੂਗਾ। ਕਿਉਂ? ਕਿਉਂਕਿ ਇੱਥੇ ਜਿਹੜਾ ਹੈਗਾ ਵਨਜ਼ ਪਲੇਸ 'ਤੇ, ਇਕਾਈ ਵਾਲੇ ਸਥਾਨ 'ਤੇ 9 ਪਿਆ ਹੈ। ਜੇਕਰ 5 ਤੋਂ 9 ਹੋਵੇ ਤਾਂ ਇਹ ਮੂਹਰਲਾ ਚੇਂਜ ਹੁੰਦਾ, ਤਾਂ 3 ਦੀ ਜਗ੍ਹਾ 'ਤੇ 4 ਬਣ ਜੂਗਾ, ਇਹਦੀ ਥਾਂ 'ਤੇ ਆਪਾਂ 0 ਲਿਖ ਦਾਂਗੇ। ਠੀਕ ਹੈ, ਉਵੇਂ ਜੇਕਰ ਹੁਣ ਆਹ ਦੇਖਦੇ ਹਾਂ, ਇਹਦਾ ਆਹ ਵਾਲਾ 3 ਦੇਖਣਾ, ਵਿਚਕਾਰਲਾ ਵੀ ਚੇਂਜ ਹੋਊਗਾ ਕਿ ਨਹੀਂ ਹੋਊਗਾ। ਮੂਹਰਲਾ 3 ਅਸੀਂ ਉਵੇਂ ਲਿਖਤਾ। ਠੀਕ ਹੈ, ਐਸ 3 ਨੂੰ ਦੇਖਣਾ ਵੀ ਚੇਂਜ ਹੋਊਗਾ ਕਿ ਨਹੀਂ ਹੋਊਗਾ। ਤਾਂ ਕਿਉਂਕਿ ਇੱਥੇ 0 ਤੋਂ ਲੈ ਕੇ 4 ਪਿਆ ਹੈਗਾ, 4 ਦੇ ਵਿਚਕਾਰ ਵਾਲਾ ਡਿਜਿਟ ਪਿਆ ਹੈ, ਤਾਂ ਕਰਕੇ ਆਹ ਚੇਂਜ ਨਹੀਂ ਹੁੰਦਾ। 3 ਦਾ 3 ਰਹਿ ਜੂਗਾ, ਬਾਅਦ 'ਚ ਇੱਕ ਅੰਕ ਹੈਗਾ ਜਿਹੜਾ, ਉਹਦੀ ਥਾਂ 'ਤੇ ਕੀ ਲੱਗ ਜੂਗੀ? 0 ਲੱਗ ਜੂਗੀ। ਠੀਕ ਹੈ, ਚਲੋ ਇੱਥੇ ਆ ਗਏ। ਹੁਣ ਆਪਾਂ ਮੂਹਰਲਾ ਜਿਹੜਾ 4 3 ਆ, ਉਹ ਉਵੇਂ ਜ਼ਿਕਰ ਲਿਖਤਾ। ਹੁਣ ਇਹਨੂੰ ਦੇਖਣਾ 1 ਨੂੰ ਵੀ ਚੇਂਜ ਹੋਊਗਾ ਕਿ ਨਹੀਂ ਹੋਊਗਾ, ਕਿਉਂਕਿ ਆਪਾਂ 10 ਪਲੇਸ ਵਾਲੀ ਵੇਖਣਾ ਵੀ, ਦਹਾਈ ਦੇ ਸਥਾਨ ਵਾਲਾ ਦੇਖਣਾ ਵੀ ਉਹ ਚੇਂਜ ਹੋਊਗਾ ਕਿ ਨਹੀਂ ਹੋਊਗਾ। ਤਾਂ ਇਹ ਚੇਂਜ ਹੋਊਗਾ। ਕਿਉਂ? ਕਿਉਂਕਿ ਇੱਥੇ ਇਕਾਈ ਵਾਲੇ ਸਥਾਨ 'ਤੇ 7 ਪਿਆ ਹੈ। 5 ਤੋਂ ਲੈ ਕੇ 7 ਦੇ ਵਿਚਕਾਰ ਜਿਹੜਾ ਡਿਜਿਟ ਹੁੰਦਾ, ਫਿਰ ਉਹ ਮੂਹਰਲਾ ਚੇਂਜ ਹੋ ਜਾਂਦਾ, ਇਹ ਚੇਂਜ ਹੋ ਜਾਂਦਾ। ਇੱਕ ਦੀ ਜਗ੍ਹਾ 'ਤੇ ਕਿੰਨਾ ਬਣ ਜੂਗਾ? 2 ਬਣ ਜੂਗਾ। ਠੀਕ ਹੈ, ਬਾਅਦ ਵਾਲਾ ਜਿਹੜਾ ਇੱਕ ਆਹ ਡਿਜਿਟ ਬਚ ਗਿਆ, ਉਹਦੀ ਥਾਂ 'ਤੇ ਕੀ ਲਾ ਦਾਂਗੇ? 0। ਉਸ ਤੋਂ ਬਾਅਦ ਕੀ ਕਰ ਦਾਂਗੇ? ਸਾਰਿਆਂ ਦਾ ਜੋੜ ਕਰ ਦਾਂਗੇ, ਸਾਰਿਆਂ ਨੂੰ ਪਲੱਸ ਕਰ ਦਾਂਗੇ। ਆਪਣਾ ਆਨਸਰ ਕਿੰਨਾ ਆ ਜਾਊਗਾ? ਐਸਟੀਮੇਟ ਸਮ ਆ ਜਾਊਗਾ 5090। ਤਾਂ 439 ਦਾ ਦਹਾਈ ਦੇ ਸਥਾਨ ਤੱਕ ਨਿਕਟੀਕਰਨ 440, 330 ਦਾ ਦਹਾਈ ਦੇ ਸਥਾਨ ਤੱਕ ਨਿਕਟੀਕਰਨ 330, 4320 ਦਾ ਨਿਕਟੀਕਰਨ ਜਿਹੜਾ ਆਊਗਾ 4320 ਆ, 4317 ਦਾ ਨਿਕਟੀਕਰਨ ਜਿਹੜਾ ਉਹ 4320 ਆ ਜਾਊਗਾ, 334 ਦਾ ਨਿਕਟੀਕਰਨ ਜਿਹੜਾ ਉਹ 330 ਆ ਜਾਊਗਾ। ਸਾਰਿਆਂ ਦਾ ਕੀ ਕਰ ਦੇਣਾ? ਜੋੜ ਕਰ ਦੇਣਾ। ਆਨਸਰ ਕਿੰਨਾ ਆ ਜਾਊਗਾ? ਇੰਨਾ ਆ ਜਾਊਗਾ। ਤਾਂ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਇਹ ਜਿਹੜਾ ਹੈਗਾ ਸਵਾਲ ਸਮਝ ਆ ਗਏ ਹੋਣਗੇ। ਸਮਝ ਆ ਗਏ ਤਾਂ ਵੀਡੀਓ ਲਾਈਕ ਕਰੋ ਬੇਟਾ, ਔਰ ਸ਼ੇਅਰ ਵੀ ਕਰੋ ਆਪਣੇ ਫਰੈਂਡਸ ਨਾਲ, ਆਪਣੇ ਦੋਸਤਾਂ ਰਿਸ਼ਤੇਦਾਰਾਂ ਨਾਲ, ਸਾਰਿਆਂ ਨਾਲ ਸ਼ੇਅਰ ਕਰੋ। ਆਪਣੇ ਚੈਨਲ ਦਾ ਸਾਰਿਆਂ ਨੂੰ ਪਤਾ ਹੀ ਹੈ, ਆਪਣੇ ਚੈਨਲ ਦਾ ਨਾਮ ਹੈ, YouTube channel ਦਾ ਨਾਮ ਹੈ ਮਲਟੀ ਲਰਨਿੰਗ। ਤਾਂ ਜਿਹੜੇ ਬੱਚਿਆਂ ਨੇ ਨਹੀਂ ਸਬਸਕ੍ਰਾਈਬ ਕੀਤਾ ਬੇਟਾ, ਹੁਣੇ ਸਬਸਕ੍ਰਾਈਬ ਕਰ ਲਓ ਤਾਂ ਕਿ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਤੋਂ ਜਲਦੀ ਪਹੁੰਚ ਜੇ।
ਇਹ ਵੀਡੀਓ ਜਿਹੜੀ ਹੈਗੀ ਤੁਸੀਂ ਮੇਰੇ ਚੈਨਲ ਤੋਂ ਪਲੇਲਿਸਟ ਵਿੱਚੋਂ ਵੀ ਦੇਖ ਸਕਦੇ ਹੋ। ਮੈਂ ਛੇਵੀਂ ਕਲਾਸ ਦੀ ਪਲੇਲਿਸਟ ਬਣਾ ਲਈ ਹੈ, ਤਾਂ ਸਾਰੇ ਬੱਚਿਆਂ ਨੇ ਪਲੇਲਿਸਟ ਵਿੱਚੋਂ ਲੱਭ ਲੈਣੀ ਹੈ ਵੀਡੀਓ। ਅਤੇ ਪੰਜਵੀਂ ਕਲਾਸ ਦੀ ਜਿਹੜੀ ਪਲੇਲਿਸਟ ਆ, ਉਹ ਵੀ ਬਣੀ ਹੋਈ ਹੈ। ਜੇਕਰ ਤੁਸੀਂ ਛੇਵੀਂ ਕਲਾਸ ਦਾ ਕੋਈ ਸਵਾਲ ਨਹੀਂ ਸਮਝ ਆਉਂਦਾ ਅਤੇ ਪੰਜਵੀਂ ਨਾਲ ਉਹ ਰਿਲੇਟਡ ਹੈ, ਤਾਂ ਤੁਸੀਂ ਪੰਜਵੀਂ ਦੀ ਪਲੇਲਿਸਟ ਵਿੱਚੋਂ ਉਹਦੇ ਨਾਲ ਸੰਬੰਧਿਤ ਪੰਜਵੀਂ ਵਾਲਾ ਜਿਹੜਾ ਚੈਪਟਰ ਵੀ ਪੜ੍ਹ ਸਕਦੇ ਹੋ ਪਹਿਲਾਂ, ਤਾਂ ਕਿ ਤੁਹਾਨੂੰ ਛੇਵੀਂ ਵਾਲਾ ਚੰਗੀ ਤਰ੍ਹਾਂ ਕਲੀਅਰ ਹੋ ਜੇ। ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। Okay, bye, thank you.